ਮਾਲਕ ਦਾ ਫੋਨ ਆ ਗਿਆ ਕੰਪਨੀ 'ਚ। ਹੈਲੋ, ਹਾਂਜੀ ਸਰ, ਕੀ ਹਾਲ ਜੀ? ਹਾਂਜੀ, ਪੱਕੀ ਗੱਲ ਸਰ? ਧੰਨਵਾਦ ਸਰ ਤੁਹਾਡਾ ਬਹੁਤ ਬਹੁਤ। Thank you sir, thank you. Okay sir, okay, ਮੈਂ ਸਵੇਰੇ ਹੀ ਆ ਜਾਊਂਗਾ। ਓਕੇ। ਸ਼ੁਕਰ ਆ ਮਾਲਕਾ ਤੇ ਤੂੰ ਵੀ ਨੇੜੇ ਹੋ ਕੇ ਸੁਣੀ ਆ। ਦਲਜੀਤ ਨੂੰ ਦੱਸਦਾ ਵਾਂ, ਕੰਪਨੀ 'ਚ ਮੈਨੂੰ ਸੁਪਰਵਾਈਜ਼ਰ ਦੀ ਜੋਬ ਪੱਕੀ ਹੋ ਗਈ ਆ। ਸ਼ੁਕਰ ਆ ਮਾਲਕਾ ਤੇਰੀ ਘੜੀ ਨੂੰ।
ਦਲਜੀਤ, ਗੁਰਸ਼ਰਨ ਕਿੱਥੇ ਅੱਜ? ਦਿਸਣ ਨਹੀਂ ਡਿਆ।
ਭੂਆ ਜੀ ਇੱਥੇ ਹੀ ਹੋਣੇ, ਆ ਜਾਂਦੇ ਹੋਣੇ।
ਅੱਛਾ।
ਦਲਜੀਤ, ਲੈ ਮਾਲਕ ਨੇ ਸਾਡੀ ਵੀ ਸੁਣ ਲਈ ਓ।
ਹਾਂਜੀ। ਲੈ ਕੀ ਹੋ ਗਿਆ, ਬੜੇ ਖੁਸ਼ ਜੇ?
ਆ ਜਾ ਪੁੱਤ, ਆ ਜਾ। ਲੈ ਤੇ ਬੜੀ ਖੁਸ਼ੀ ਵਾਲੀ ਗੱਲ, ਕੀ ਕੋਈ ਨਵੀਂ ਖਬਰ ਲੈ ਆਇਆ?
ਭੂਆ ਜੀ, ਬੜੀ ਵਧੀਆ ਖਬਰ ਲੈ ਕੇ ਆਇਆ ਜੀ।
ਸੁਣਾ ਸੁਣਾ ਪੁੱਤ ਫਿਰ ਕੋਈ ਕਿਹੜੀ ਲੈ
ਕੰਪਨੀ 'ਚ ਮੈਨੂੰ ਸੁਪਰਵਾਈਜ਼ਰ ਦੀ ਜੋਬ ਪੱਕੀ ਹੋ ਗਈ ਆ।
ਚੱਲ ਲੈ ਵਧੀਆ ਹੋਇਆ ਫਿਰ ਤੇ ਬੜਾ।
ਵਧਾਈਆਂ ਹੋਣ ਪੁੱਤ ਫਿਰ ਤੇ ਕਿਤੇ ਬਹੁਤੀਆਂ ਬਹੁਤੀਆਂ।
ਹਾਂਜੀ।
ਵੇਖ ਲਾ, ਮੈਂ ਕਿਹਾ ਸੀ ਨਾ ਦਲਜੀਤ ਤੁਹਾਨੂੰ ਵੀ ਮਾਲਕ ਨੇ ਤੁਹਾਡੀ ਸੁਣਨੀ ਆ ਜ਼ਰੂਰ ਨੇੜੇ ਹੋ ਕੇ, ਤੇ ਵੇਖ ਲਾ ਸੁਣ ਲਈ ਆ ਨਾ।
ਹਾਂਜੀ ਹਾਂਜੀ।
ਮੇਰੀ ਗੱਲ ਹੋ ਗਈ ਨਾ ਸੱਚੀ?
ਹਾਂਜੀ ਹਾਂਜੀ, ਆਹ ਤੇ ਬੜਾ ਵਧੀਆ ਹੋ ਗਿਆ, ਹਾਂਜੀ।
ਆ ਹੁਣੇ ਮਾਲਕ ਦਾ ਆਇਆ ਫੋਨ।
ਅੱਛਾ ਅੱਛਾ ਪੁੱਤ, ਆਹ ਤੇ ਬਹੁਤਾ ਹੀ ਵਧੀਆ ਹੋਇਆ ਈ ਓ। ਵੇਖੀ ਸਹੀ ਹੁਣ ਕਿਤੇ।
ਉਹ ਕਹਿੰਦਾ ਵੀ ਤੇਰੀ ਇਮਾਨਦਾਰੀ ਨੂੰ ਵੇਖਦੇ ਹੋਇਆ ਨਾ ਮੈਂ ਇਹ ਫੈਸਲਾ ਲਿਆ ਵਾ।
ਮੈਂ ਵੇਖ ਅੱਛਾ ਅੱਛਾ।
ਉਹ ਜਿਹੜਾ ਪਹਿਲੋਂ ਬੰਦਾ ਸੀ, ਉਹਨੇ ਥੋੜੀ ਖਰਾਬੀ ਕੀਤੀ ਸੀ ਕੰਪਨੀ 'ਚ।
ਅੱਛਾ ਅੱਛਾ।
ਤੇ ਉਹ ਕਹਿੰਦਾ ਮੇਰੇ ਦਿਮਾਗ 'ਚ ਹੋਰ ਕੋਈ ਨਹੀਂ ਆਇਆ ਤੇ ਤੈਨੂੰ ਮੈਂ ਪੱਕਾ ਕਰਦਾ ਵਾਂ ਤੇ ਸਵੇਰੇ ਹੀ ਆ।
ਉਹ ਤਾਂ ਮਾਲਕ ਨੇ ਕੋਈ ਨਾ ਕੋਈ ਆਨਾ ਬਹਾਨਾ ਬਣਾਉਣਾ ਸੀਗਾ, ਕੋਈ ਹੀਲਾ ਵਸੀਲਾ।
ਹਾਂਜੀ।
ਉਹਨੂੰ ਉਦੋਂ ਕੱਢਣਾ ਸੀਗਾ, ਤੈਨੂੰ ਉੱਥੇ ਰੱਖਣਾ ਸੀਗਾ। ਉਹ ਮਾਲਕ ਸੁਣਦਾ ਨਾ ਨੇੜੇ ਹੋ ਕੇ, ਤੇ ਵੇਲਾ ਸੁਣ ਲਈ ਆ ਤੇਰੀ, ਹੁਣ ਤੇ ਕੋਈ ਫਿਕਰ ਹੀ ਨਹੀਂਗਾ ਪੁੱਤ।
ਹਾਂਜੀ।
ਕੋਈ ਗੱਲ ਨਹੀਂ, ਵੇਖੀ ਮਾਲਕ ਨੇ ਦਿਨਾਂ ਵਿੱਚ ਹੀ ਤੇਰਾ ਕੰਮ ਕਿੰਨਾ ਸੋਹਣਾ ਕਰ ਦੇਣਾ ਵਾ।
ਹਾਂਜੀ।
ਐਵੇਂ ਆਂਦੇ ਮਾਲਕ ਵੀ ਜਿਹੜੇ ਦਿਲ ਦੇ ਸਾਫ਼ ਹੁੰਦੇ ਆ, ਦਿਲ ਵਿੱਚ ਕੋਈ ਘਣ ਹੁੰਦੀ ਨਹੀਂ ਉਹਨਾਂ ਦੇ ਕਾਣੋ ਜਾਂ ਕਿੱਦਾਂ, ਤੇ ਉਹ ਮਾਲਕ ਉਹ ਨੇੜੇ ਹੋ ਕੇ ਸੁਣਦਾ ਉਹਨਾਂ ਦੀਆਂ। ਤੇ ਕੋਈ ਗੱਲ ਨਹੀਂ ਪੁੱਤ, ਫਿਕਰ ਨਹੀਂ ਕਰਨਾ, ਤੁਹਾਡਾ ਸਾਰਾ ਕੁਛ ਮਾਲਕ ਨੇ ਬੜਾ ਹੀ ਵਧੀਆ ਕਰ ਦੇਣਾ ਵਾ।
ਨਹੀਂ ਨਹੀਂ ਨਹੀਂ।
ਚਲੋ ਇੱਕ ਇੱਕ ਤੇ ਚਿੰਤਾ ਮੇਰੀ ਹਟੀ, ਇੱਕ ਗੱਲੋਂ ਤੇ ਮੇਰਾ ਬੜਾ ਮਨ ਖੁਸ਼ ਹੋਇਆ ਵੀ ਚਲੋ ਬੜਾ
ਹਾਂਜੀ।
ਹਾਂ, ਨਹੀਂ ਆਹ ਤੇ ਬੜਾ ਵਧੀਆ ਹੋ ਗਿਆ।
ਵਧੀਆ ਮਾਲਕ ਨੇ ਕਰ ਦਿੱਤਾ ਈ ਓ। ਤੇ ਆਹ ਤੇ ਤੂੰ ਬਹੁਤੀ ਵਧੀਆ ਵੱਡੀ ਖਬਰ, ਸੋਹਣੀ ਖਬਰ ਸੁਣਾਈ ਆ ਪੁੱਤ, ਮੈਂ ਤੇ ਖੁਸ਼ ਹੋ ਗਈ ਆ, ਦਿਲ ਬਾਗ ਬਾਗ ਹੋ ਗਿਆ।
ਕੋਈ ਨਾ, ਤੁਹਾਡਾ ਮੂੰਹ ਮਿੱਠਾ ਕਰਾਉਣਾ, ਮੈਂ ਲਿਆਉਣਾ ਕੁਛ ਨਾ ਕੁਛ ਜਾ ਕੇ।
ਆ ਨਹੀਂ ਕੋਈ ਨਹੀਂ, ਹੁਣ ਤੇ ਖਾਣਾ ਵਾ ਮੈਂ, ਉਹ ਤੇ ਲਿਆਵੀਂ, ਹੁਣ ਤੇ ਹੱਕ ਨਾਲ ਖਾਣਾ ਵਾ।
ਹਾਂਜੀ।
ਲਿਆ ਡੱਬਾ, ਸਾਰਿਆਂ 'ਚ ਵੰਡਦੇ ਆ, ਸਾਰਿਆਂ ਨੇ ਖਵਾਉਂਦੇ ਆ, ਸਾਰਿਆਂ ਨੂੰ ਖੁਸ਼ਖਬਰੀ ਦਿੰਦੇ ਆ ਪੁੱਤ।
ਹਾਂਜੀ। ਹਾਂਜੀ।
ਚਲੋ ਇਹ ਤੇ ਬੜਾ ਵਧੀਆ। ਕੱਲ ਤੋਂ ਹੀ ਜਾਣਾ ਫਿਰ?
ਕੱਲ੍ਹ ਜਾਵਾਂਗੇ, ਹਾਂਜੀ।
ਅੱਛਾ ਅੱਛਾ, ਠੀਕ ਆ ਠੀਕ ਆ। ਚਲੋ ਕੋਈ ਗੱਲ ਨਹੀਂ, ਹੁਣ ਮੈਂ ਜਾਊਂਗੀ ਇੱਥੋਂ ਤੇ ਖੁਸ਼ ਹੋ ਕੇ ਜਾਊਂਗੀ ਵੀ ਚੱਲ ਮੇਰੇ ਭਤੀਏ ਦਾ ਵੀ ਕੰਮ ਵਧੀਆ ਹੋ ਗਿਆ।
ਹਾਂਜੀ।
ਹਾਂ, ਤੇ ਹੋਰ ਸਨੀ, ਤੇਰੇ ਨਾਲ ਇੱਕ ਮੈਂ ਸਲਾਹ ਕਰਨੀ ਸੀ।
ਹਾਂਜੀ ਭੂਆ ਜੀ।
ਪਹਿਲਾਂ ਤੇ ਤੇਰੀ ਭਰਜਾਈ ਡਈ ਸੀ ਕਹਿਣ, ਪ੍ਰਭ ਆਣ ਕੇ ਲਾਗੇ ਮੇਰੇ ਬੈਠੀ ਤੇ ਕਹਿੰਦੀ ਵੀ ਚਲੋ ਸਾਰਾ ਕੁਝ ਠੀਕ ਵਾ, ਬੜਾ ਵਧੀਆ ਚੱਲਣ ਡਿਆ ਸਾਡਾ, ਤੇ ਇਦਾਂ ਕਰੋ ਭੂਆ ਜੀ, ਹੁਣ ਜਾਂਦੇ ਜਾਂਦੇ ਇੱਕ ਕੰਮ ਕਰ ਜੋ, ਇਹ ਮਕਾਨ ਦਾ ਮੁੱਲ ਪਾ ਜਾਓ।
ਹਾਂਜੀ।
ਤੇ ਪੁੱਤ ਇੱਕ ਤੇ ਮੈਂ 2 ਮਿੰਟ ਪਹਿਲਾਂ ਸੋਚਿਆ ਵੀ ਚਲੋ ਅਜੇ ਲੰਘੀ ਜਾਂਦਾ ਟਾਈਮ ਤੇ ਚੰਗਾ ਸੀਗਾ, ਆਪਣੇ ਇਕੱਠੇ ਰਹੀ ਜਾਂਦੇ, ਤੇ ਪਰ ਕਿਤੇ ਨਾ ਕਿਤੇ ਫਿਰ ਮੈਨੂੰ ਵੀ ਲੱਗਾ ਵੀ ਚਲੋ ਟਾਈਮ ਦੇ ਟਾਈਮ ਹੁਣੇ ਤੁਹਾਡਾ ਵੀ ਜਾਂ ਬਣ ਜੇ ਕੁਝ ਜਾਂ ਇਹਦਾ ਕੁਝ ਬਣ ਜੇ।
ਤੇ ਦੂਰ ਤੱਕ ਨਾ ਤੁਹਾਨੂੰ ਬਹੁਤਾ ਝੱਲਣਾ ਪਵੇ। ਤੇ ਫਿਰ ਗੁਰਜਿੰਦਰ ਨੇ ਮੈਨੂੰ ਕਹਿ ਤਾ ਵੀ ਭੂਆ ਜੀ ਪ੍ਰਭ, ਮੈਂ ਉਹਨੂੰ ਸੱਚ ਦੱਸਿਆ, ਮੈਂ ਪ੍ਰਭ ਇੱਦਾਂ ਮੈਨੂੰ ਕਹਿੰਦੀ ਆ।
ਹੂੰ।
ਤੇ ਕਹਿੰਦਾ ਚਲੋ ਭੂਆ ਜੀ ਇਹ ਵੀ ਗੱਲ ਠੀਕ ਆ ਤੁਹਾਡੀ ਤੇ ਵਧੀਆ ਵਾ।
ਅੱਛਾ, ਵੀਰ ਵੀ ਮੰਨ ਗਏ ਗੱਲ ਨੂੰ।
ਆਹੋ, ਮੈਂ ਉਹਨੂੰ ਫਿਰ ਦੱਸਿਆ ਨਾ, ਮੈਂ ਮੈਨੂੰ ਪ੍ਰਭ ਨੇ ਇੱਦਾਂ ਕਿਹਾ ਵਾ ਤੇ ਗੁਰਜਿੰਦਰ ਤੇਰਾ ਕੀ ਮੰਨ ਵਾ, ਤੂੰ ਕੀ ਆਨਾ ਵਾ ਵੀ ਕਿੱਦਾਂ ਹੋਣੀ ਚਾਹੀਦੀ ਆ। ਤੇ ਕਹਿੰਦਾ ਨਹੀਂ ਭੂਆ ਜੀ ਫਿਰ ਚਲੋ ਠੀਕ ਆ, ਜੇ ਉਹ ਵੀ ਕਹਿਣ ਡਈ ਆ ਤੇ ਇਹ ਕਿਤੇ ਨਾ ਕਿਤੇ ਉਹਦੀ ਤੇ ਗੱਲ ਠੀਕ ਹੀ ਆ ਵੀ ਚਲੋ ਜਾਂ ਉਹ ਰੱਖ ਲੈ ਜਾਂ ਮੈਂ ਰੱਖ ਲਾਂ।
ਹੂੰ ਹੂੰ।
ਤੇ ਪੁੱਤ ਹੁਣ ਕਿੱਦਾਂ ਕਰਨੀ ਆ, ਮੈਂ ਤੇ ਤੈਨੂੰ ਇਹ ਹੁਣ ਦੇਣੀ ਓ ਸਲਾਹ ਵੀ ਚਲੋ ਮੁੱਲ ਮੈਂ ਪਵਾ ਜਾਂਦੀ ਆ ਤੇ ਤੂੰ ਰੱਖ ਲੈ ਇਹ ਮਕਾਨ ਤੇ ਉਹਨਾਂ ਨੂੰ ਪੈਸੇ ਦੇ ਦਿੰਦੇ ਆ।
ਪਰ ਭੂਆ ਜੀ ਮੈਂ ਪੈਸੇ ਕਿੱਥੋਂ ਲਿਆਉਂਗਾ ਮੈਂ ਇੰਨੇ ਹੁਣ?
ਪੁੱਤ ਕੋਈ ਗੱਲ ਨਹੀਂ, 12 ਲੱਖ ਦਾ ਪਾਤਾ ਮੁੱਲ ਮੈਂ ਤੇ 6 ਲੱਖ, 6-6 ਲੱਖ ਆਇਆ ਤੇ 6 ਲੱਖ ਉਹਨੂੰ ਦੇ, ਉਹਦੇ ਹੱਥ 'ਤੇ ਧਰ ਤੇ ਤੂੰ ਨੀ ਗਾ ਨਿਕਲਣਾ ਇਹ ਘਰ ਚੋਂ।
ਹਾਂਜੀ।
ਤੇਰਾ ਵਾ ਬੱਚਾ ਨਿੱਕਾ ਜਿਹਾ, ਤੇਰੇ ਕੋਲ ਨਹੀਂ ਉਹ ਕੱਲ੍ਹ ਨੂੰ ਕੋਠਾ ਕੁੱਲਾ ਬਣਨਾ ਕੋਈ। ਉਹਦਾ ਪੁੱਤ ਜਵਾਨ, ਉਹ ਆਪੇ ਕਰ ਲੈਣਗੇ, ਉਹਨਾਂ ਕਰ ਕੁਰ ਲੈਣਾ ਵਾ ਰਲ ਮਿਲ ਕੇ ਸਾਰਾ, ਆਪਣੇ ਕੋਈ ਭੈਣ ਭਰਾ ਰਿਸ਼ਤੇਦਾਰ ਲੈ ਆਊਗਾ ਤੇ ਬਣਵਾ ਲੈਣਾ ਤੇ ਬਥੇਰੀ ਛੇਤੀ ਅੱਜ ਕੱਲ੍ਹ ਤਾਂ ਝੱਟ ਹੀ ਦੋਵਾਂ ਚੋਹਾਂ ਮਹੀਨਿਆਂ 'ਚ ਮਕਾਨ ਖੜਾ ਹੋ ਜਾਂਦਾ।
ਪਰ ਭੂਆ ਜੀ ਮੈਂ 6 ਲੱਖ ਹੁਣ ਕਿੱਥੋਂ ਦਊਂਗਾ ਲਿਆ ਕੇ ਤੁਹਾਨੂੰ?
ਤੇ ਪੁੱਤ ਕੋਈ ਗੱਲ, ਤੂੰ ਉਸ ਚੀਜ਼ ਦੀ ਚਿੰਤਾ ਨਾ ਕਰ, ਕੋਈ ਗੱਲ ਨਹੀਂ, ਉਹ ਮੈਂ ਤੈਨੂੰ ਕਰ ਦੂੰ ਤੇਰਾ ਇੰਤਜ਼ਾਮ।
ਜੇ ਮੈਨੂੰ ਥੋੜ੍ਹਾ ਟਾਈਮ ਹੋਰ ਮਿਲ ਜਾਂਦਾ, ਚਲੋ ਮੈਂ ਇਕੱਠੇ ਕਰ ਲੈਂਦਾ।
ਉਹ ਮੈਂ ਤੇਰੀ ਕਰ ਦੂੰਗੀ ਇੰਤਜ਼ਾਮ, ਕੋਈ ਗੱਲ ਨਹੀਂ, ਮੈਂ ਤੇਰੀ ਇੰਨੀ ਕੁ ਮਦਦ ਕਰ ਦਿੰਦੀ ਆ, ਕੋਈ ਗੱਲ ਨਹੀਂ ਭੈਣ ਭਰਾ।
ਉਹ ਨਹੀਂ ਨਹੀਂ ਭੂਆ ਜੀ, ਤੁਸੀਂ ਅੱਗੇ ਬੜਾ ਕਰਤਾ, ਹੁਣ ਨਹੀਂ।
ਲੈ ਪੁੱਤ, ਉਹ ਕੋਈ ਗੱਲ ਨਹੀਂ, ਫਿਰ ਕੀ ਆ, ਤੂੰ ਆਪਣੀ ਨੌਕਰੀ ਤੇਰੀ ਹੁਣ ਚੰਗੀ ਮਿਲ ਗਈ ਆ, ਦੋਵਾਂ ਚੋਵਾਂ ਛੇਵਾਂ ਮਹੀਨਿਆਂ 'ਚ ਵੇਖੀ ਤੇਰਾ ਕੰਮ ਬੜਾ ਵਧੀਆ ਹੋ ਜਾਣਾ ਵਾ। ਤੂੰ ਬਿਲਕੁਲ ਜੇ ਨਹੀਂ ਨਾ ਮੇਰੇ ਰੱਖਣੇ, ਤੂੰ ਹੌਲੀ ਹੌਲੀ ਫਿਰ ਮੈਨੂੰ ਮੋੜ ਦੀ ਜਦੋਂ ਤੇਰਾ ਜੀਅ ਕਰੂਗਾ। ਨਹੀਂ ਨਹੀਂ, ਉਹ ਕੋਈ ਗੱਲ ਨਹੀਂ, ਤੇ ਕੋਈ ਗੱਲ ਨਹੀਂ, ਮੈਂ ਤੈਨੂੰ ਇਹ ਵੀ ਨਹੀਂ ਆਂਦੀ ਮੋੜਨ ਵੱਲੋਂ ਵੀ ਨਹੀਂ ਕਹਿੰਦੀ, ਪਰ ਤੇਰਾ ਜੇ ਬਿਲਕੁਲ ਜੀਅ ਨਹੀਂ ਕਰਦਾ ਵੀ ਮੈਂ ਭੂਆ ਦਾ ਨਹੀਂ ਰੱਖਣਾ ਭਾਰ, ਤੇ ਕੋਈ ਗੱਲ ਨਹੀਂ, ਜਦੋਂ ਕਿ ਤੇਰਾ ਜੀਅ ਕਰੂਗਾ ਤੂੰ ਜਿੱਦਾਂ ਤੈਨੂੰ ਚੰਗਾ ਲੱਗੂ ਤੂੰ ਕਰ ਲਈ।
ਨਹੀਂ ਨਹੀਂ ਭੂਆ ਜੀ, ਮੈਂ ਮੋੜਨੇ ਮੋੜਨੇ ਆ, ਰੱਖਣੇ ਨਹੀਂ ਗੇ। ਉੱਦਾਂ ਭੂਆ ਜੀ ਲੰਘਦਾ ਟਾਈਮ ਵੱਧ ਤੇ ਚੰਗੀ ਗੱਲ ਸੀਗੀ, ਪਰ ਸਾਡੇ ਘਰ ਦਾ ਨਾ ਹਾਲ ਬਹੁਤ ਜ਼ਿਆਦਾ ਮਾੜਾ ਹੁੰਦਾ ਜਾਂਦਾ ਜੀ।
ਨਹੀਂ ਨਹੀਂ ਪੁੱਤ, ਨਹੀਂ ਚਲੋ ਮੈਨੂੰ ਤਾਂ ਅਜੇ ਠੀਕ ਠਾਕ ਹੀ ਲੱਗਾ, ਪਰ ਮੈਨੂੰ ਨਹੀਂ ਲੱਗਦਾ ਵੀ ਪ੍ਰਭ ਜਿਹੜੀ ਚੁੱਪ ਰਹਿਣ ਵਾਲੀ ਹੈ। ਉਹਦੀ ਜ਼ੁਬਾਨ ਆਪਣੀ ਨੀ ਗੀ, ਉਹ ਮੇਰੇ ਸਾਹਮਣੇ ਬਥੇਰੀ ਸਿਪਲੀ ਮਿੱਠੀ ਬਣੀ ਆ ਵੀ ਮੈਂ ਹੁਣ ਬੜੀ ਚੰਗੀ ਬੜੀ ਚੰਗੀ ਆ, ਪਰ ਮੈਨੂੰ ਨਹੀਂ ਲੱਗਦਾ, ਇਹ ਵੀ ਕੁਛ ਨਹੀਂ ਦੱਸਦੀ, ਤੈਨੂੰ ਪਤਾ ਹੀ ਇਹਦਾ ਵੀ। ਤੇ ਉਹ ਵਿੱਚੇ ਵਿੱਚ ਪਿੜੀਆਂ ਵੱਢਣ ਵਾਲੀ ਆ, ਉਹਨੇ ਮਤਲਬ ਨਾਲ ਇਹਦੇ ਰਲ ਕੇ ਰਹਿਣਾ ਨੀਗਾ। ਪਤਾ ਹੀ ਆ ਤੈਨੂੰ, ਤੈਨੂੰ ਕਿਹੜਾ ਭੁਲੇਖਾ ਆ। ਆ ਭਰਾ ਤੇਰਾ ਬਾਹਰ ਚਲ ਜਾਂਦਾ ਵਾ, ਉਹਨੇ ਕਿਸੇ ਨਾ ਕਿਸੇ ਗੱਲ ਦੀ ਇਹਦੇ ਨਾਲ ਅੜਿੱਕਾ ਲਾ ਹੀ ਛੱਡਣਾ ਵਾ।
ਭੂਆ ਜੀ ਠੀਕ ਆ ਚਲੋ। ਹਾਂਜੀ।
ਤੇ ਫਿਰ ਉਹ ਮਾਸਾ ਕੁ ਜਿੰਨਾ ਨਿਆਣਾ, ਫਿਰ ਬੱਚਿਆਂ ਤੇ ਵੀ ਮਾੜਾ ਅਸਰ ਪੈਂਦਾ ਵਾ, ਹੈਂ। ਤੇ ਇੱਦਾਂ ਕਰੋ ਵੀ ਕੋਈ ਗੱਲ ਨਹੀਂ, ਤੂੰ ਰੱਖ ਲੈ ਮੇਰਾ ਕਹਿਣਾ ਮੰਨ ਕੇ, ਤੂੰ ਨੀ ਗਾ ਘਰ ਚੋਂ ਪੈਰ ਪੁੱਟਣਾ। ਤੇ ਮੈਂ ਗੁਰਜਿੰਦਰ ਨੂੰ ਕਹਿ ਦੇਣੀ, ਕੋਈ ਨਹੀਂ ਬਹਿੰਦੇ ਆ ਸਾਰੇ ਜਾਣੇ, ਤੇ ਉਹਨੂੰ ਕਹਿੰਦੇ ਆ ਵੀ ਭਰਾ ਤੈਨੂੰ ਦੇ ਦਿੰਦੇ ਆ ਪੈਸੇ ਤੇ ਤੂੰ ਆਪਣਾ ਸ਼ੁਰੂ ਕਰ ਲੈ ਮਕਾਨ, ਜਿੰਨਾ ਚਿਰ ਤੱਕ ਨਹੀਂ ਬਣਦਾ ਆਪਣੇ ਪਿਆਰ ਨਾਲ ਰਹੀ ਜਾਓ ਇਕੱਠੇ।
ਨਹੀਂ ਕੋਈ ਗੱਲ ਨਹੀਂ ਆ, ਕਰ ਲਓ ਤੁਸੀਂ ਜਿੱਦਾਂ ਵੀ ਹੈ ਨਾ।
ਠੀਕ ਨੀ? ਆਹੋ, ਤੇ ਤੇਰੀ ਮਾਲਕ ਨੇ ਸੁਣ ਲਈ ਆ, ਵੇਖ ਲਾ, ਤੇ ਤੂੰ ਹੁਣ ਦਿਨੋਂ ਦਿਨ ਵੇਖੀ ਤੇਰੀ ਤਰੱਕੀ ਹੁੰਦੀ ਜਾਣੀ। ਵੇਖੀ ਹਾਂ ਮਾਲਕ ਨੇ ਬੜਾ ਵਧੀਆ ਕਰ ਦਿੱਤਾ ਪੁੱਤ।
ਹਾਂਜੀ।
ਕਿਤੇ ਚਲੋ ਬੱਚੇ ਦੇ ਪੈਰਾਂ ਪਿੱਛੇ ਜਾਂ ਦਲਜੀਤ ਦੇ ਪੈਰਾਂ ਪਿੱਛੇ ਹੀ ਮਾਲਕ ਨੇ ਸੁਣ ਲਈ ਆ ਤੁਹਾਡੀ।
ਬਿਲਕੁਲ।
ਮੈਂ ਤਾਂ ਬੜੀ ਖੁਸ਼ ਵਾਂ, ਚਲੋ ਸੱਚੇ ਪਾਤਸ਼ਾਹ ਨੇੜੇ ਹੋ ਕੇ ਸੁਣੀ ਮੇਰੇ ਪੁੱਤ ਦੀ। ਗੁਰਜਿੰਦਰ, ਮੈਂ ਨਾ ਸਨੀ ਨਾਲ ਕੀਤੀ ਆ ਗੱਲ, ਤੇ ਮੈਂ ਕਿਹਾ ਇੱਦਾਂ ਵੀ ਪ੍ਰਭ ਵੀ ਚਾਹੁੰਦੀ ਆ ਵੀ ਚਲੋ ਗਾਂਹ ਗਾਂਹ ਫਿਰ ਮਹਿੰਗਾਈਆਂ ਆਉਣ ਡੀਆਂ ਵਾ, ਤੇ ਚਲੋ ਮਕਾਨ ਦਾ ਮੁੱਲ ਪਾ ਲਓ, ਤੇ ਜੇ ਸਾਨੂੰ ਦੇਣਾ ਸਾਨੂੰ, ਜੇ ਉਹਨਾਂ ਨੂੰ ਦੇਣਾ ਉਹਨਾਂ ਨੂੰ, ਜਿੱਦਾਂ ਵੀ ਕਰਨੀ ਕਰ ਲਓ, ਤੇ ਫਿਰ ਮੁੜ ਕੇ ਚਲੋ ਬਣ ਜੂਗਾ ਇੱਕ ਜਣੇ ਦਾ, ਇੱਕ ਜਣਾ ਇੱਥੇ ਰਹੀ ਜਾਊਗਾ।
ਹਾਂਜੀ ਭਾਜੀ। ਅੱਛਾ।
ਤੇ ਕਹਿੰਦਾ ਕੋਈ ਗੱਲ ਨਹੀਂ ਗਾ ਭੂਆ, ਜਿੱਦਾਂ ਤੁਸੀਂ ਕਹਿੰਦੇ ਹੋ ਕਰ ਲੈਂਦੇ ਆ।
ਅੱਛਾ। ਮੰਨ ਗਿਆ ਉਹਦਾ?
ਆਹੋ ਮੰਨ ਗਿਆ, ਉਹਨੇ ਵਿਚਾਰੇ ਨੇ ਕੀ ਕਹਿਣਾ, ਜਿੱਦਾਂ ਮੈਂ ਕਹਿ ਤਾ ਉਹਨੇ ਮੰਨ ਹੀ ਜਾਣਾ।
ਚਲੋ ਠੀਕ ਆ।
ਤੇ ਕੋਈ ਨਹੀਂ, ਮਨਜਿੰਦਰ ਨੂੰ ਕੀਤਾ ਫੋਨ ਅੱਜ ਮੈਂ, ਤੇ ਕਹਿੰਦਾ ਸੀ ਅੱਜ ਆ ਜਾਂਗੇ ਭੂਆ, ਮੈਂ ਮਿਲ
ਸਤਿ ਸ਼੍ਰੀ ਅਕਾਲ ਭੂਆ ਜੀ,
ਲੈ ਆ ਹੀ ਗਏ।
ਲੈ ਯਾਦ ਕਰਨ ਡਏ ਤੇ ਆ ਵੀ ਗਏ, ਹੁਣੇ ਤੇਰੀਆਂ ਹੀ ਗੱਲਾਂ ਕਰਨ ਡਏ।
ਕੀ ਹਾਲ ਜੀ? ਹੋਰ ਸੁਣਾਓ? ਠੀਕ ਠਾਕ?
ਹੋਰ ਭਾਈਆ ਕੀ ਹਾਲ ਆ?
ਬਾਹਰ ਠੀਕ ਠਾਕ, ਤੂੰ ਸੁਣਾ ਪੁੱਤ?
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਆ ਜਾਓ ਬੈਠੋ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।
ਬੈਠੋ ਬੈਠੋ, ਕੋਈ ਨਹੀਂ,
ਆ ਜਾਓ।
ਆ ਜਾਓ, ਆ ਜਾਓ ਭਾਈ, ਇੱਥੇ ਆ ਜਾਓ।
ਬੈਠੋ ਬੈਠੋ
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬੈਠੋ ਬੈਠੋ
ਹੋਰ
ਸਤਿ ਸ਼੍ਰੀ ਅਕਾਲ ਭੈਣ।
ਬੈਠੋ।
ਕੀ ਹਾਲ ਆ ਮੇਰੀ ਭਤੀ ਦਾ?
ਵਧੀਆ ਵਧੀਆ, ਤੁਸੀਂ ਸੁਣਾਓ? ਭਤੀਜ ਠੀਕ ਵਾ।
ਉਹ ਇਹਦੇ ਭਰਾ
ਮੈਂ ਤੇ ਕਿਹਾ ਮੇਰੀ ਭੂਆ ਕਿਤੇ ਨਾਰਾਜ਼ ਨਾ ਹੋ ਗਈ ਹੋਵੇ।
ਹਾਂ, ਹਾਏ ਹਾਏ, ਕਿਹੜੀ ਗੱਲੋਂ ਨਾਰਾਜ਼ ਹੋਣਾ ਭੈਣ?
ਇੱਧਰ ਆ ਜਾਓ ਜੀ ਤੁਸੀਂ।
ਨਾਰਾਜ਼ ਹੋਇਆ ਕਿਤੇ ਗੁਜ਼ਾਰੇ ਆ?
ਬੈਠੋ ਬੈਠੋ, ਕੋਈ ਨਹੀਂ, ਬੈਠੋ ਬੈਠੋ।
ਆਹੋ,
ਤੁਸੀਂ ਇੱਥੇ ਆ ਜਾਓ ਨਹੀਂ ਤੇ।
ਚੱਲ ਕੋਈ ਨੀ, ਇੱਧਰ ਆਇਆ ਤੂੰ।
ਆ ਜਾ, ਆ ਜਾ, ਆ ਜਾ, ਤੂੰ ਇੱਧਰ ਆ ਜਾ,
ਬਹਿ ਜਾਓ ਭੂਆ ਜੀ, ਬਹਿ ਜਾਓ ਤੁਸੀਂ।
ਬੈਠੋ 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 ਇੱਥੇ ਬਹਿ ਜਾ।
ਆ ਜਾ ਬੈਠ।
ਮੈਂ ਕਿਹਾ ਭੂਆ ਨੇ ਫੋਨ ਕੀਤਾ, ਮੈਂ ਤਾਂ ਆਖਿਆ ਫੇਰ ਕੋਈ ਜ਼ਿਆਦਾ ਚੰਨ ਚੜ ਗਿਆ ਉੱਥੇ।
ਹਾਂ, ਨਹੀਂ ਨਹੀਂ ਨਹੀਂ, ਚੰਦ ਨਹੀਂ ਚੜਿਆ ਭਰਾ, ਸਭ ਕੁਝ ਠੀਕ ਠਾਕ ਹੀ ਆ ਮਾਲਕ ਦੀ ਕਿਰਪਾ ਨਾਲ। ਉਹ ਨਾ ਮੇਰੀ ਟਿਕਟ ਹੋ ਗਈ ਸੀਗੀ ਤੇ ਮੈਂ ਦੱਸਿਆ ਸੀ ਨਾ ਤੈਨੂੰ ਵੀ ਮੈਂ ਜਾਣ ਦੀ ਤਿਆਰੀ ਆ ਮੇਰੀ, ਤੇ ਮੈਂ ਕਿਹਾ ਚੱਲ ਇੱਥੇ ਹੀ ਟਾਈਮ ਕੱਢ ਕੇ ਮਾੜਾ ਜਿਹਾ ਆ ਜਾਓ ਜੀਵਨ ਨਾਲੇ ਮਿਲ ਜੂਗੀ ਆਣ ਕੇ ਫਿਰ ਮੈਨੂੰ।
ਅੱਛਾ ਅੱਛਾ, ਆ ਆ ਠੀਕ ਹੈ, ਤੇ ਮੈਨੂੰ ਤਾਂ ਪਤਾ ਹੈਗਾ ਇਹ ਗੱਲ ਦਾ। ਹੂੰ
ਚੱਲ ਸ਼ੁਕਰ ਆ ਮਾਲਕ ਦਾ, ਹੈ ਸਾਰਾ ਕੁਝ ਵਧੀਆ ਵਾ।
ਤੇ ਫਿਰ ਹਾਂ, ਨਹੀਂ ਬੜਾ ਵਧੀਆ, ਚਲੋ ਮਾਲਕ ਨੇ ਸਾਰਾ ਕੁਝ ਠੀਕ ਕਰ ਦਿੱਤਾ ਵਾ।
ਇਹ ਵੀ ਉਤਰਾ ਕਹਿਣ ਡਈ ਮੇਰਾ ਨਾ ਪੇਕੇ ਜਾਣ ਨੂੰ ਜੀ ਕਰਨ ਡਿਆ ਵਾ।
ਹਾਂ, ਤੇ ਭਰਾ ਓਦਾਂ ਕੁੜੀਆਂ ਦਾ ਜੀ ਕਰਦਾ ਰਹਿੰਦਾ, ਬਹਾਨੇ ਲੱਭਦੀਆਂ ਰਹਿੰਦੀਆਂ ਵਾ।
ਉਹੀ ਤੇ ਗੱਲ ਵਾ, ਮੈਂ ਕਿਹਾ ਵੀ ਤੇਰੇ ਤੋਂ ਕੰਮ ਪਹਿਲਾਂ ਇੰਤਜ਼ਾਮ ਮੇਰਾ ਹੋ ਗਿਆ ਵਾ। ਮੈਂ ਕਿਹਾ ਭੂਆ ਦਾ ਮੈਨੂੰ ਫੋਨ ਆ ਗਿਆ, ਮੈਂ ਉੱਥੇ ਪਹੁੰਚ ਗਈ ਆ ਤੇ ਆਣ ਕੇ ਤੇ ਮਿਲ ਜਾਓ ਤੇ ਮੁੜ ਕੇ ਮੈਂ ਚੱਲ ਜਾਣਾ ਵਾ।
ਆਹੋ ਆਹੋ ਹਾਂ, ਨਹੀਂ ਨਹੀਂ ਚੰਗਾ ਕੀਤਾ, ਚਲੋ ਆ ਗਏ ਤੇ।
ਚੱਲ ਚੰਗਾ ਹੋਇਆ ਮੇਰੀ ਭੂਆ ਨੇ ਬੁਲਾਤਾ ਵਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਬੀ, ਹੋਰ ਸੁਣਾ ਠੀਕ ਵਾ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਆ ਜਾ ਪ੍ਰਭ, ਬਹਿ ਜਾ।
ਉਹ ਖਾਲੀ ਤੁਰੀ ਜਾਂਦੀ ਕਿਤੇ ਪਾਣੀ ਦਾ ਗਲਾਸ ਲਿਆਉਣਾ ਸੀ।
ਹਾਂਜੀ, ਪਾਣੀ ਪਿਆ ਹੀ ਨਹੀਂ ਆ, ਆਈ ਨਹੀਂ ਦਲਜੀਤ।
ਨਹੀਂ ਇਹ ਤੁਰੇ, ਨਹੀਂ ਤੁਰੇ ਆਏ ਅਜੇ। ਪਤਾ ਨਹੀਂ ਦਲਜੀਤ ਮੈਨੂੰ ਲੱਗਦੀ ਵਾਸ਼ਰੂਮ ਗਈ ਹੈ।
ਲੈ ਦੱਸ, ਮੈਂ ਹਜੇ ਦਲਜੀਤ ਆਈ। ਕੋਈ ਨਹੀਂ, ਮੈਂ ਲਿਆਉਣੀ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਠੀਕ ਆ ਵੀਰ?
ਹਾਂਜੀ ਠੀਕ ਹੈ।
ਉਹ ਬੱਲੇ ਬੱਲੇ ਸੰਨੀ ਸਿੰਘ, ਕੀ ਹਾਲ ਆ?
ਸਤਿ ਭਾਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਸੁਣਾ ਸਿਹਤਾਂ?
ਹਾਂਜੀ ਠੀਕ ਠਾਕ।
ਲਓ ਭੈਣ ਜੀ ਪਾਣੀ।
ਤੁਸੀਂ ਨੀ ਪੀਣਾ ਭੂਆ ਜੀ?
ਨਹੀਂ, ਮੈਂ ਪੀ ਪੀ ਕੇ ਆਈ ਹੁਣੇ, ਪਾਣੀ ਪੀਤਾ।
ਲਓ ਭਾਜੀ।
ਮੀਂਹ ਭਾਵੇਂ ਪਿਆ ਹੀ ਆ ਨਾ ਤੇ ਆਪਣੇ ਥਾਂ ਵਾ।
ਬਾਹਰ ਬੈਠੀ ਮੈਂ ਹੁਣੇ ਆਈ ਅੰਦਰ ਅਜੇ।
ਹਾਂਜੀ।
ਠੀਕ ਜੀ। ਤਿਆਰੀ ਫਿਰ ਹੋ ਹੀ ਗਈ ਤੁਹਾਡੀ ਹੈ?
ਆ ਤਿਆਰੀ ਆ ਜੇ, ਪੈਕਿੰਗ ਬਚੀ ਆ ਥੋੜੀ ਬਹੁਤੀ, ਤੇ ਉਹ ਚਲੋ ਹੈਗੇ 2 ਦਿਨ ਵਿੱਚ ਅਜੇ।
ਅੱਛਾ ਅੱਛਾ। ਅੱਛਾ।
ਤੇ ਸਵੇਰੇ ਜਾਊਂਗੀ ਤੇ ਫਿਰ ਉਹ ਜਾ ਕੇ ਕਰ ਕੁਰ ਲਊਂਗੀ, ਕੱਪੜੇ ਚਾਰ ਰੱਖਣੇ ਹੋਰ ਮੇਰੀ ਪੈਕਿੰਗ ਕਰਨੀ।
ਭੂਆ ਜੀ ਜਿਸ ਤਰ੍ਹਾਂ ਮਰਜ਼ੀ ਆ ਨਾ, ਹੁਣ ਗੇੜਾ ਫੇਰ ਛੇਤੀ ਮਾਰਿਓ।
ਨਹੀਂ ਪੁੱਤ, ਛੇਤੀ ਤੁਹਾਡੇ ਤੋਂ ਬਿਨਾਂ ਕਿ ਪੁੱਤ ਕਿਹੜਾ ਜੀ ਲੱਗਣਾ ਵਾ, ਮੇਰਾ ਧਿਆਨ ਇੱਥੇ ਰਹਿਣਾ ਵਾ। ਮੈਂ ਆਈ ਖੜੀ ਫੇਰ 2-3 ਮਹੀਨੇ ਤੱਕ।
ਚਲੋ ਚਲੋ ਚੰਗੀ ਗੱਲ ਹੈਂ।
ਅੱਗੇ ਭਾਜੀ ਜੋ ਮੈਨੂੰ ਦੱਸਿਆ ਨਾ ਭੂਆ ਨੇ, ਮੈਂ ਚੱਲ ਜਾਣਾ ਵਾ, ਤੇ ਮੈਨੂੰ ਤੇ ਬੜੀ ਘਬਰਾਹਟ ਜੀ ਹੋਈ। ਮੈਂ ਦੱਸ ਵਾਵਾ ਰੌਣਕ ਜੀ ਲੱਗੀ ਸੀਗੀ, ਆਉਂਦੀ ਭੂਆ ਆ ਗਈ, ਜਾਂਦੀ ਭੂਆ ਆ ਗਈ, ਹੈ ਵਾਵਾ ਰੌਣਕ ਲੱਗ ਜਾਂਦੀ ਸੀਗੀ। ਤਾਂ ਹੁਣ ਮੈਂ ਕਿਹਾ ਕਿੰਨਾ ਹਾਏ ਹਾਏ ਨਾ ਭੂਆ ਦੱਸ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਤੁਸੀਂ ਹੈ?
ਨਹੀਂ ਉੱਤੋਂ ਉੱਤੋਂ ਕਹਿਣ ਡਈ ਆ, ਉੱਤੋਂ ਉੱਤੋਂ ਕਹਿਣ ਡਈ ਕਿ ਵਿੱਚੋਂ ਹੀ ਕਹਿਣ ਡਈ ਆ? ਮੈਂ ਪਰ ਉੱਤੋਂ ਤੋਂ ਮੇਰਾ ਦਿਲ ਰੱਖਣ ਵਾਸਤੇ ਕਹਿਣ ਡਈ ਹੋਵੇ ਹੈਂ,
ਬੜਾ ਪਿਆਰ ਭੂਆ ਤੁਹਾਡੇ ਦਾ ਇਹਦਾ, ਬਹੁਤ ਜ਼ਿਆਦਾ ਪਿਆਰ।
ਨਾ ਨਾ ਭੂਆ ਜੀ, ਇਹ ਕਿਹੋ ਜਿਹੀਆਂ ਗੱਲਾਂ ਕਰਦੇ ਜੇ?
ਕਿਤੇ ਇਹ ਤਾਂ ਨਹੀਂ ਆਂਦੇ ਵੀ ਭੂਆ ਕਿੱਧਰੋਂ ਆ ਗਈ, ਆਣ ਕੇ ਲੱਗ ਗਈ।
ਲੈ ਦੱਸ, ਤੁਹਾਡਾ ਆਪਣਾ ਘਰ ਵਾ ਹੈ, ਜਦੋਂ ਮਰਜ਼ੀ ਆਓ, ਦਿਨੇ ਆਓ, ਰਾਤ ਆਓ।
ਹਾਂ, ਤਦੇ ਤੇ ਪੁੱਤ ਮੈਂ ਹੱਕ ਨਾਲ ਆਉਣੀ ਆ ਵੀ ਚਲੋ ਮੇਰੀ ਸੁਣਦੇ ਵੀ ਆ, ਮੇਰੀ ਮੰਨਦੇ ਵੀ ਆ ਸਾਰੇ।
ਆਹੋ ਕੇ ਆ ਤੁਸੀਂ ਤੇ ਹੈਗੇ ਆ ਦੋਵੇਂ ਧੀਆਂ ਘਰ ਦੀਆਂ, ਦੱਸ।
ਦੱਸਾਂ ਪ੍ਰਭ ਕੀ ਗੱਲ ਵਾ, ਹੁਣ ਇਹੋ ਜਿਹੇ ਸਿਆਣੇ ਆ ਵਿੱਚ, ਠੀਕ ਨਹੀਂ?
ਹਾਂਜੀ ਹਾਂਜੀ,
ਜੇ ਹੁਣ ਇਹਨਾਂ ਦੀ ਅਸੀਂ ਨਾ ਗੱਲ ਮੰਨੀਏ ਤੇ ਤਾਂ ਵੀ ਬੜੀ ਮਾੜੀ ਗੱਲ
ਉਹ ਤੇ ਇਹਦੇ
ਹਾਂ ਬਸ ਬਸ।
ਵਾ, ਹੈ।
ਮੰਨੇ ਦੀ, ਜੇ ਕੋਈ ਨਹੀਂ, ਜੇ ਕੋਈ ਮੰਨੇ ਤੇ ਚਲੋ ਮੰਨਦੇ ਹੋ ਤੁਸੀਂ ਸਾਰੇ, ਤੇ ਮੈਂ ਵੀ ਬੜਾ ਮਾਣ ਰੱਖਦੀ ਆ,
ਤਾਂ ਹੀ ਤੇ ਭੱਜੇ ਆਉਂਦੇ ਸਾਡੇ ਕੋਲ। ਹਾਂ,
ਹਾਂਜੀ,
ਉਹੋ ਤੇ ਗੱਲ ਵਾ ਭੂਆ ਜੀ।
ਮਾਣ ਨਾਲ ਆ ਜਾਂਦੀ ਆ। ਤੇ ਜੇ ਨਾ ਪੁੱਛੋ ਕਿਛੋ ਤੇ ਫਿਰ ਕਿੰਨੇ ਵੜਨਾ?
ਹਾਂਜੀ ਹਾਂਜੀ,
ਹਾਂ
ਬਿਲਕੁਲ ਬਿਲਕੁਲ ਸਹੀ ਗੱਲ ਆ।
ਇਹ ਤੇ ਬਸ ਉਥੋਂ ਤੱਕ ਹੀ ਹੁੰਦਾ ਜੇ ਕੋਈ ਮਾਣ ਕਿਸੇ ਦਾ ਰੱਖੇ ਤੇ।
ਆਹ
ਇਹ ਭੂਆ ਨੇ ਆੜੇ ਚਾਰ ਪੰਜ ਟੱਬਰ ਵਾ ਨਾ ਬੰਨ ਕੇ ਰੱਖੇ ਆ, ਤੇ ਜੇ ਭੂਆ ਵਿੱਚ ਨਾ ਹੋਵੇ ਤੇ ਬੜੇ ਚਿਰਾਂ ਦੇ ਖਲਾਰੇ ਪੈ ਜਾਣੇ।
ਸਹੀ ਗੱਲ ਆ। ਉਹ ਤੇ ਗੱਲ ਸਹੀ ਹੈ ਤੁਹਾਡੀ।
ਤੁਹਾਡੇ ਘਰ ਦਾ ਕੀ ਬਣਨ ਲੱਗਾ ਸੀ ਪਤਾ ਹੀ?
ਆਹੋ,
ਚਲੋ ਕੋਈ ਨਹੀਂ, ਮਾਲਕ ਨੇ ਸਾਰਾ ਕੁਝ ਠੀਕ ਕਰ ਦਿੱਤਾ।
ਭੈਣ ਤੂੰ ਠੀਕ ਵਾ? ਤੇਰੀ ਸਿਹਤ ਠੀਕ ਵਾ? ਚੁੱਪ ਹੀ ਬੈਠੀ ਆਂਦੀ।
ਠੀਕ ਹੀ ਆ ਵੀਰ, ਸੁਣ ਡਈ ਸਾਰਿਆਂ ਦੀਆਂ। ਮੈਂ ਕਿਹਾ ਜੇ ਮੈਂ ਬੋਲੀ ਨਾ ਤੇ ਤੁਹਾਡੇ ਭਈਏ ਨੇ ਜਾ ਕੇ ਮੇਰੇ ਦੁਆਲੇ ਹੋ ਜਾਣਾ ਘਰ। ਇਹ ਤੇ
ਨਹੀਂ
ਉਹ ਕਰ ਮੇਰੀ ਗੱਲ ਸੁਣ, ਇਹਨੂੰ ਗੁਰਜਿੰਦਰ ਪੁੱਛ ਵੀ ਮੈਂ ਤੇ ਕਿਹੜਾ ਜ਼ਬਾਨ ਤੇ ਤੋਪਾ ਲਾ ਕੇ ਲਿਆਂਦਾ ਵਾ।
ਮੈਨੂੰ ਜੀਣ ਨਹੀਂ ਦਿੰਦਾ ਤੇ। ਤੋਪਾ ਕਾਹਦਾ ਲਾਉਣਾ ਵਾ? ਘਰ ਜਾ ਕੇ ਮੁੜ ਕੇ ਮੈਨੂੰ ਦਬਕੇ ਮਾਰਦਾ ਵਾ ਵੀ ਹੁਣ
ਗੱਲ ਸੁਣ ਭਾਈ ਆ
ਨਹੀਂ, ਐਵੇਂ ਨਾ,
ਲਵੀ ਨਾ।
ਮੇਰੀ, ਭੈਣ ਸਾਡੀ ਨੂੰ ਤੰਗ ਨਹੀਂ ਰੱਖਣਾ।
ਨਹੀਂ ਐਵੇਂ ਨਾ ਮਾਰਿਆ ਕਰ, ਐਡਾ ਮਾੜਾ ਵੀ ਨੀਗਾ ਉਹ ਹੈ। ਜਿਹੜੀ ਗੱਲ ਤੋਂ ਕਹਿੰਦਾ ਅਕਲ ਤੋਂ ਕਹਿੰਦਾ ਤੈਨੂੰ। ਥੋੜੀ ਨਾ ਵੀ ਸਿਆਣਿਆਂ ਨਾਲ ਗੱਲ ਕਰਿਆ ਕਰੋ, ਸਿਆਣਿਆਂ ਵਾਂਗ ਗੱਲਾਂ ਕਰਿਆ ਕਰ।
ਚੱਲ ਬਥੇਰੀ ਸਿਆਣੀ ਆ ਮੇਰੀ ਨਨਾਣ।
ਹਾਂ ਨਹੀਂ ਸਿਆਣੀ ਆ, ਸਿਆਣੀ ਕਿਉਂ ਨੀ ਗੀ?
ਵੇ ਭੂਆ ਗੱਲ ਸੁਣ ਮੇਰੀ, ਹੁਣ ਨਾ ਮੁੰਡਾ ਸਾਡਾ ਵੀ
ਹਾਂ
ਭੂਆ ਭਤੀ ਕਿਹਦੀ ਆ?
ਜਵਾਨ ਹੋਇਆ।
ਹੈ ਭੂਆ,
ਆਹੋ ਕੇ
ਭੂਆ ਤੇ ਗਈ ਆ।
ਆ ਭੂਆ ਭਤੀ ਇੱਕ ਪੜੋਲੇ ਦਾ ਵੀ।
ਸਹੀ ਗੱਲ ਆ, ਸਹੀ ਗੱਲ ਆ।
ਸਹੀ ਗੱਲ ਵਾ।
ਆਹੋ ਜਾਣਾ ਕਿੱਥੇ, ਭੂਆ ਦੇ ਜਾਣਾ ਉਹਨੇ ਵੀ, ਸਿਆਣੀ ਤੇ ਬੜੀ ਆ, ਪਰ ਪਤਾ ਨੀ ਕਦੀ ਕਦੀ ਇਹਨੂੰ ਕੀ ਹੋ ਜਾਂਦਾ ਵਾ।
ਹਾਂ
ਹੋਰ ਭੂਆ ਫਿਰ ਫੋਨ ਕੀਤਾ ਸੀ, ਦੱਸੋ ਫਿਰ ਹੁਣ।
ਪੁੱਤ ਮੈਂ ਤਾਂ ਫੋਨ ਕੀਤਾ ਈ ਓ ਵੀ ਪ੍ਰਭ ਕਹਿੰਦੀ ਵੀ ਭੂਆ ਜੀ ਚੱਲ ਤੁਸੀਂ ਚੱਲੇ ਹੋ ਤੇ ਫਿਰ ਇੱਕ ਕੰਮ ਹੋਰ ਜਾਂਦਿਆਂ ਤੇ ਕਰ ਜਾਓ।
ਅੱਛਾ।
ਤੇ ਮੈਂ ਕਿਹਾ ਚਲੋ ਠੀਕ ਹੈ, ਜਿੱਦਾਂ ਤੁਸੀਂ ਕਹਿੰਦੇ ਹੋ ਕਰ ਲੈਂਦੇ ਆ, ਹਾਂ ਕੋਈ ਗੱਲ ਨਹੀਂ।
ਓਏ ਆਹੋ ਇਹ ਤੇ ਹਾਂਜੀ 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 ਹਾਂ ਹਾਂ।
ਤੇ ਕਹਿੰਦੀ ਵੀ ਚਲੋ ਭੂਆ ਜੀ ਮਕਾਨ ਦਾ ਮੁੱਲ ਪਾ ਜਾਓ।
ਆ ਠੀਕ ਹੈ ਠੀਕ ਹੈ ਠੀਕ ਆ, ਲੜਾਈ ਮੁੱਕੂਗੀ।
ਤੇ ਮੈਂ ਕਿਹਾ ਚਲੋ ਠੀਕ ਆ, ਹਾਂ ਮੁੱਕ ਹੋ ਗਿਆ ਚਲੋ
ਠੀਕ ਨਹੀਂ
ਅੱਛਾ, ਮੁੱਲ ਪਾਉਣਾ ਹੁਣ?
ਉਹਨਾਂ। ਆਹੋ
ਆਹੋ ਭੈਣ ਜੀ, ਤੁਹਾਨੂੰ ਪਤਾ ਤਾਂ ਹੈਗਾ ਵਾ ਵੀ ਜ਼ਿੰਦਗੀ 'ਚ ਸਾਰਿਆਂ ਨੂੰ ਇੱਕ ਵਾਰੀ ਘਰ ਬਣਾਉਣਾ ਹੀ ਪੈਂਦਾ ਵਾ। ਤੁਹਾਨੂੰ ਪਤਾ ਮਹਿੰਗਾਈ ਦਿਨੋਂ ਦਿਨ ਵੱਧਦੀ ਜਾਣ ਡਈ ਆ ਤੇ ਫਿਰ ਕਿੱਥੋਂ ਬਣਨੇ ਆ? ਚਲੋ ਜੇ ਸਾਡੇ ਹੱਥ ਆਊਗਾ ਇਹ ਤਾਂ ਵੀ ਠੀਕ ਆ, ਨਹੀਂ ਆਊਗਾ ਤਾਂ ਵੀ ਸੋਚਾਂਗੇ ਵੀ ਕਿੱਥੇ ਬਣਾਉਣਾ, ਕਿੱਦਾਂ ਬਣਾਉਣਾ।
ਗੱਲ ਪ੍ਰਭ ਮੇਰੀ ਸੁਣ ਲੈ ਗੱਲ ਪਹਿਲਾਂ, ਮੈਂ ਪਹਿਲਾਂ ਤੇਰੇ ਤੇ ਬੜਾ ਨਾਰਾਜ਼, ਪਰ ਅੱਜ ਬੜਾ ਖੁਸ਼ ਹਾਂ ਵੀ ਤੂੰ ਚੰਗੀ ਗੱਲ ਕੀਤੀ ਹੈ।
ਨਾਲੇ
ਆਹੋ ਨਹੀਂ ਭਾਜੀ, ਗੱਲਾਂ ਤਾਂ
ਠੀਕ ਨਹੀਂ?
ਮਨਜਿੰਦਰ ਵੇਖ, ਨਾਲੇ ਮਨਜਿੰਦਰ ਵੇਖ, ਨਹੀਂ ਗਾ ਸਰਦਾ ਇੱਕ ਘਰ ਵਿੱਚ ਹੈ।
ਮੈਂ ਚੰਗੀਆਂ ਹੀ ਕਰਦੀ, ਉਵੇਂ ਪਤਾ ਨਹੀਂ ਕਿਉਂ ਸਾਰਿਆਂ ਨੂੰ ਬੁਰੀਆਂ ਲੱਗਦੀਆਂ ਸੀ।
ਨਹੀਂ ਨਹੀਂ ਸਰਦਾ, ਨਹੀਂ ਸਰਦਾ।
ਕੱਲ ਨੂੰ ਬੱਚੇ ਵੱਡੇ ਹੋਣੇ ਆ।
ਹੁਣ ਕੱਲ੍ਹ ਨੂੰ ਸੁੱਖ ਨਾਲ ਇਹਦਾ ਹੀ ਵੱਡਾ ਹੋਇਆ ਵਾ, ਉਹਦਾ ਵੀ ਹੋ ਜਾਣਾ ਹੋਰ 5, 7, 10 ਸਾਲਾਂ ਨੂੰ, ਤੇ ਬੱਚਿਆਂ 'ਚ 100 ਗੱਲਾਂ ਫਿਰ ਹੋ ਜਾਂਦੀਆਂ।
ਹਾਂ ਹੂੰ ਆਹ ਇਹ ਤੇ ਗੱਲ ਹੈਗੀ।
ਅੱਜ ਤੇ ਚਲੋ ਮਾਲਕ ਦਾ ਬੜਾ ਪਿਆਰ ਵਾ ਬੱਚਿਆਂ ਦਾ, ਇਦਾਂ ਹੀ ਬਣਿਆ ਰਵੇ ਚਲੋ, ਤੇ ਦੂਰ ਦੂਰ ਸਗੋਂ ਰਹਿਣਗੇ ਤੇ ਇਹਨਾਂ ਦਾ ਪਿਆਰ ਜਿਹੜਾ ਜ਼ਿਆਦਾ ਬਣੂਗਾ।
ਓਏ ਆਹੋ ਇਹ ਤੇ ਗੱਲ ਹੈਗੀ। ਹੂੰ ਹੂੰ ਬਿਲਕੁਲ ਬਿਲਕੁਲ ਸਹੀ ਗੱਲ ਆ।
ਤੇ ਚਲੋ ਜ਼ਿੰਮੇਵਾਰੀ ਪੈਣੀ ਹੈ ਸਿਰ ਤੇ, ਕੱਲ ਅੱਜ ਵੀ ਬਣਾਉਣਾ ਕੱਲ ਵੀ ਬਣਾਉਣਾ। ਤੇ ਮੈਂ ਕਿਹਾ ਚੱਲ ਫਿਰ ਕਰ ਲਓ।
ਭੂਆ ਮੇਰੀ ਇੱਕ ਗੱਲ ਸੁਣ ਲਾ, ਜੋ ਜਾਇਜ਼ ਵਾ ਨਾ ਇਹਨਾਂ ਦਾ ਉਹੀ ਕਰ ਜਾ, ਸਿੱਧੀ ਜਿਹੜੀ ਗੱਲ ਹੀ ਉਹ।
ਹਾਂਜੀ ਨਹੀਂ ਮੈਂ ਤਾਂ ਕਰ ਲਈ ਆ ਪ੍ਰਭ ਨਾਲ ਮਾੜੀ ਜਿਹੀ ਗੱਲ ਕੀਤੀ, ਮੈਂ ਕਿਹਾ ਮੈਂ ਸੋਚਿਆ ਕਿ ਮੈਂ ਇੱਕ ਦੋਵਾਂ ਨਾਲ ਗੱਲ ਵੀ ਕੀਤੀ, ਪੁੱਛਿਆ ਵਾ।
ਆਹੋ ਵੀ ਨਾ ਹੀ ਪੈਸੇ ਦੇਣ ਲੱਗੇ ਨੂੰ ਕਿਸੇ ਨੂੰ ਤੰਗੀ ਹੋਵੇ ਤੇ ਨਾ ਗਾੜੀ ਕਿਸੇ ਦੇ ਮਕਾਨ ਬਣਨ ਲੱਗੇ ਕੋਈ ਤੰਗ ਹੋਵੇ, ਠੀਕ ਨਹੀਂ?
ਨਹੀਂ ਨਹੀਂ ਨਹੀਂ, ਮੈਂ ਕੀਤੀ ਸੀ ਗੱਲ ਇੱਕ ਦੋਵਾਂ ਨਾਲ, ਸਲਾਹ ਲਈ ਆ।
ਹੂੰ
ਤੇ ਇਹ ਮੈਨੂੰ ਜਦੋਂ ਇਹਨੇ ਮੇਰੇ ਨਾਲ ਗੱਲ ਕੀਤੀ ਤੇ ਮੈਂ ਇਹਨੂੰ ਦੱਸ ਵੀ ਦਿੱਤਾ ਮਾੜਾ ਜਿਹਾ, ਮੈਂ ਕਿਹਾ 12 ਕੁ ਲੱਖ ਪਾਉਣਾ ਵਾ ਮਕਾਨ ਦਾ ਮੁੱਲ, ਉਦੋਂ ਇੰਨਾ ਕੀ ਲੱਗਾ ਸੀ, ਜ਼ਿਆਦਾ ਨਹੀਂ ਲੱਗਾ।
ਚਲੋ ਠੀਕ ਆ, 12 ਲੱਖ ਵੀ ਵੈਸੇ ਹੁਣ ਇਹਨਾਂ ਕੋ ਬਣਦਾ ਤੇ ਨਹੀਂ 12 ਲੱਖ ਚ, ਪਰ ਬਣਦਾ ਤਾਂ ਨਹੀਂਗਾ।
ਹਾਂ ਹਾਂ ਨਹੀਂ 12 ਲੱਖ ਨਾਲ ਹੁਣ ਅੱਜ ਕੱਲ੍ਹ ਬਣਨਾ ਕੀ ਹੈ, ਕੁਛ ਵੀ ਨਹੀਂ,
ਵੇਖੋ ਨਾ ਕਿੱਡਾ ਕਿੱਡਾ ਕੰਮ ਲੱਗਾ ਇਹਨੂੰ।
ਦੋ ਕੋਠੇ ਵੀ ਨਹੀਂ ਖੜੇ ਹੁੰਦੇ, ਤੇ ਗਾਂਹ ਮਹਿੰਗਾਈ ਹੈ ਬੜੀ।
ਹੂੰ ਹੂੰ
ਤੇ ਅੱਗੋਂ ਇਹਨਾਂ ਦੀ ਆ ਵੀ ਮੇਰਾ ਤੇ ਇਰਾਦਾ ਵੀ ਚੱਲ ਸਨੀ ਰੱਖ ਲੈ। ਮੈਂ ਤਾਂ ਸਨੀ ਨੂੰ ਕਿਹਾ ਪੁੱਤ ਤੂੰ ਰੱਖ ਲੈ, ਤੇਰਾ ਬੱਚਾ ਛੋਟਾ, ਤੇਰੇ ਕੋਲ ਨੀਗਾ ਬਣਨਾ ਮਕਾਨ ਹੈ, ਤੇ ਤੂੰ ਕੀ ਆਨਾ ਵਾ?
ਆਹੋ ਤੇਰੇ ਕੋਲ ਨਹੀਂ ਬਣਨਾ ਵਾਕਿਆ ਸਹੀ ਗੱਲ। ਹੂੰ ਹੂੰ
ਤੇ ਗੁਰਜਿੰਦਰ ਤੂੰ ਵੀ ਦੱਸ ਦੇ, ਤੇਰੀ ਸਲਾਹ ਕੀ ਆਂਦੀ ਹੈ?
ਭੂਆ ਜੀ, ਤੁਸੀਂ ਸਿਆਣੇ ਜੇ, ਜੋ ਕਰਨਾ ਕਰ ਲਓ।
ਪੁੱਤ ਮੈਂ ਕਿਹਾ ਉਹਦਾ ਬੱਚਾ ਵਾ ਛੋਟਾ, ਚੱਲ ਉਹਦੇ ਕੋਲ ਨੀਗਾ ਬਣਨਾ।
ਨਾ ਗੁਰਜਿੰਦਰ, ਸਿਆਣੇ ਵਾਲੀ ਕਿਹੜੀ ਗੱਲ ਵਾ, ਤੁਹਾਨੂੰ ਪਤਾ ਆਪਣੇ ਹੱਥੀਂ ਨੇ ਰੀਝਾਂ ਨਾਲ ਬਣਾਇਆ ਵਾ ਤੇ ਮੈਂ ਸੋਚਦੀ ਵੀ ਚੱਲ ਆਪਾਂ ਰੱਖ ਲੈਂਦੇ ਤੇ ਆਪੇ ਇਹ ਨਵਾਂ ਬਣਾ ਲੈਂਦੇ।
ਪ੍ਰਭ ਵੇਖ ਤੇਰਾ ਬੱਚਾ ਸਿਆਣਾ ਪੁੱਤ ਹੈ, ਤੇ ਗੁਰਜਿੰਦਰ ਵੀ ਚਲੋ ਵੱਡੇ ਥਾਂ ਵਾ, ਤੇ ਤੁਸੀਂ ਤਾਂ ਕਰ ਕੁਰ ਲੈਣਾ ਵਾ।
ਮੇਰੀ ਗੱਲ ਸੁਣੋ, ਇਹ ਗੱਲ 'ਚ ਤੁਹਾਡੀ ਸੋਭਾ ਹੀ ਹੋਣੀ ਆ ਵੀ ਬਣਿਆ ਬੱਤਰਿਆਂ ਨੂੰ ਦੇਤਾ ਤੇ ਚੱਲ ਇਹਨਾਂ ਵੱਖਰੇ ਪਾ ਲਏ ਆ।
ਤੇ ਚੱਲ ਤੁਹਾਨੂੰ ਪੈਸੇ ਦੇ ਦਿੰਦਾ ਵਾ ਤੇ ਤੁਸੀਂ ਆਪਣਾ ਸ਼ੁਰੂ ਕਰ ਲਓ ਮਕਾਨ।
ਆਹੋ
ਸਨੀ ਪੈਸੇ ਦੇ ਦੂਗਾ?
ਤੇ ਲੈ ਹਾਏ ਦਊਗਾ ਹੀ, ਪੈਸੇ ਤੋਂ ਬਿਨਾਂ ਲੈਣਾ ਵਾ।
ਕੋਈ ਨਾ ਭਾਬੀ, ਜਿਹੜਾ 6 ਲੱਖ ਰੁਪਇਆ ਮੇਰੇ ਹਿੱਸੇ ਆਉਣਾ ਮੈਂ ਤੁਹਾਨੂੰ ਦੇ ਦੂੰਗਾ।
ਆਹੋ
ਨਾ ਤੋ ਤੇਰੇ ਕੋਲ ਪੈਸੇ ਹੈਗੇ ਆ?
ਨਹੀਂ ਤੂੰ ਪੈਸੇ ਦੀ ਚਿੰਤਾ ਨਾ ਕਰ, ਪੈਸਿਆਂ ਦਾ ਕਰੂਗਾ ਜਿੱਥੋਂ ਮਰਜ਼ੀ ਕਰੇ ਅਗਲਾ।
ਤੁਹਾਨੂੰ ਪੈਸੇ ਚਾਹੀਦੇ ਆ।
ਮੇਰੀ ਗੱਲ ਸੁਣੋ, ਤੁਸੀਂ ਆਪਣੇ ਕੰਮ ਨਾਲ ਮਤਲਬ ਰੱਖੋ।
ਬਸ।
ਤੁਸੀਂ ਉਹਦੇ ਲੈਣ ਪੈਸੇ ਤੋਂ ਵਿਆਜੀ ਚੁੱਕੇ ਭਾਵੇਂ ਆਪਣੇ ਆਪ ਵਿੱਚ, ਤੁਹਾਨੂੰ ਇਹ ਗੱਲ ਨਾਲ ਕੀ ਕਿਉਂ ਭੂਆ, ਤੁਹਾਡੀ ਤਲੀ ਦੇ ਉਹਨੇ ਰੁਪਈਆ 6 ਲੱਖ ਰੱਖ ਦੇਣਾ ਵਾ।
ਹਾਂ, ਜੋ ਮਰਜ਼ੀ ਕਰੇ ਵਿਚਾਰਾ, ਜੋ ਮਰਜ਼ੀ ਕਰੇ, ਜੋ ਮਰਜ਼ੀ ਕਰੇ। ਬਸ ਬਸ।
ਭੈਣ, ਤੂੰ ਵੀ ਦੱਸ ਦੇ ਕੁਝ।
ਹਾਂਜੀ। ਨਹੀਂ, ਮੈਂ ਨਹੀਂ ਵੀਰ ਬੋਲਣਾ, ਜੇ ਮੈਂ ਬੋਲਦੀ ਆ ਤਾਂ ਮੈਂ ਬੁਰੀ ਬਣ ਜਾਂਦੀ ਆ। ਮੈਂ ਚੁੱਪ ਕਰਕੇ ਸੁਣ ਡਈ ਆ, ਭੂਆ ਸਿਆਣੀ ਆ, ਕੋਈ ਗੱਲ ਨਹੀਂ।
ਨਹੀਂ, ਦੇ ਦੇ ਸਲਾਹ ਤੂੰ ਵੀ ਜੇ ਕੋਈ ਦੇਣੀ ਆ ਤੇ।
ਨਹੀਂ ਵੇਖ ਲੈ
ਨਹੀਂ ਨਹੀਂ
ਗਲਤ ਨਹੀਂ ਕਰਨ ਡਏ।
ਰੇਟ ਵੱਧ ਘੱਟ ਤੇ ਨਹੀਂਗਾ ਲੱਗਾ ਕੋਠੀ ਦਾ।
ਨਹੀਂ ਨਹੀਂ, ਠੀਕ ਵਾ। ਹੁਣ ਜਿਹਨੂੰ ਸਰਦਾ ਬਣਦਾ, ਜਿਹੜਾ ਪੈਸੇ ਦੇ ਸਕਦਾ ਦੇ ਦੋ ਤੇ ਰੱਖ ਲਓ। ਮੈਂ ਨਹੀਂ ਕਹਿਣਾ ਕੁਛ ਵੀ ਹੁਣ।
ਵੀਰ ਤੂੰ ਦੱਸ।
ਮੈਂ ਤੇ ਨਾ ਸਭ ਕੁਝ ਭੂਆ ਤੇ ਖੜਿਆ ਵਾ, ਪਿਓ ਤੋਂ ਬਾਅਦ ਆ ਨਾ ਮੇਰਾ ਪਿਓ ਭੂਆ ਹੀ ਆ, ਜੋ ਕਰ ਦੂਗੀ ਨਾ ਮਨਜ਼ੂਰੀ ਆ ਮੈਨੂੰ।
ਇੱਕ ਮਿੰਟ ਗੱਲ ਸੁਣੋ, ਇੱਕ ਕੰਮ ਭੂਆ ਇਹਨਾਂ ਦੀ ਗੁੰਝਲ ਇੱਕ ਹੋਰ ਹੀ ਓ।
ਹੂੰ ਹੂੰ।
ਆੜੇ ਸੰਦ ਸੁੰਦ ਨਾ ਟਰੈਕਟਰ ਦੇ, ਟਰੈਕਟਰ ਟਰਾਲੀ ਹੱਲਾ ਸੁਹਾਗਾ ਸੁਗਾ, ਉਹ ਇਹਨਾਂ ਦਾ ਰਹਿੰਦੇ ਆ ਸਾਂਝਾ, ਉਹ ਨੀਗਾ ਇਹਨਾਂ ਕੋਲ ਬਣਨਾ ਮੁੜ ਕੇ, ਠੀਕ ਨੀ?
ਆਹੋ। ਨਹੀਂ, ਉਹ ਠੀਕ ਆ। ਹਾਂ, ਨਹੀਂ ਨਹੀਂ, ਉਹ ਤਾਂ ਕਰਨਾ ਹੀ ਨਹੀਂਗਾ ਵੱਖ, ਉਹ ਨਹੀਂ ਵੱਖ ਕਰਨਾ।
ਉਹ ਜਿਹੜਾ ਟਰੈਕਟਰ ਚਲਾਊਗਾ ਤੇਲ ਪਾ ਲਊਗਾ ਤੇ ਆਪਣੀ ਪੈਲੀ ਵਾਲੂਗਾ।
ਬਸ ਬਸ, ਜੇ ਕੋਈ ਚੀਜ਼ ਵਿਗੜੀ ਆ ਤੇ ਆਪਣੀ ਸਨੀ ਜਦੋਂ ਕਰਵਾਈ ਸਹੀ ਤੇ ਅੱਧੇ ਅੱਧੇ ਬਾਈ ਕਰ, ਦੋਵੇਂ ਤੇ ਪੈਸੇ ਪੁੱਤ ਕਰ ਲਏ।
ਆਹੋ ਆਹੋ, ਤੇ ਦੋਵੇਂ ਥਾਈਂ ਪੈਸੇ ਕਰ ਲਏ ਉਹਨੇ, ਠੀਕ ਨੀ?
ਠੀਕ ਜੀ।
ਕਿਉਂਕਿ ਚੀਜ਼ਾਂ ਅੱਜ ਕੱਲ੍ਹ ਜਿਹੜੀਆਂ ਵਾ ਨਾ, ਹੁਣ ਤੈਨੂੰ ਪਤਾ ਵੀ ਮਾੜੇ ਤੋਂ ਮਾੜਾ ਵੀ ਕੋਈ ਟਰੈਕਟਰ ਲੈਣ ਜਾਈਏ ਨਾ, ਕੋਈ 2-4 ਲੱਖ ਤੋਂ ਥੱਲੇ ਨੀਗਾ ਹੁੰਦਾ। ਤੁਸੀਂ ਯਾਰ ਕਿਹੜੇ ਨਿਆਣੇ ਜੇ?
ਆਹ ਚੱਲਦਾ ਵੀ ਲੈਣਗੇ ਤੇ ਉਹ ਵੀ ਕਿਹੜੇ
ਨਹੀਂ
ਆਹੋ,
ਕਿਤੇ
ਠੀਕ ਹੈ ਭਾਈ ਤੁਹਾਡੀ ਗੱਲ।
ਉਹ ਤੇ ਗੱਲ ਆ ਭੂਆ, ਚੱਲਦਾ ਕੱਲ ਸਾਰਾ ਸਮਾਨ ਬਣਿਆ ਵਾ,
ਲੱਖਾਂ ਨਾਲ ਆਉਂਦਾ ਵਾ। ਤੇ ਦੂਜੀ ਗੱਲ ਵੀ ਫਸਲ ਦੀਆਂ ਦੋ ਪਰਚੀਆਂ ਬਣਾ ਲਿਆ ਕਰਨ ਤੇ ਬਸ ਆਪਣੇ ਆਰਾਮ ਨਾਲ ਇੱਕ ਜਣੀ ਉਹ ਆਪਣੇ ਨਾਂ ਦੀ ਬਣਾ ਲੇ, ਇੱਕ ਜਣਾ ਉਹ
ਉਹ ਤੇ ਗੱਲ ਵਾ।
ਨਾ ਤੁਸੀਂ ਠੀਕ ਜੇ?
ਨਾਂ ਦੀ ਬਣਾ ਲੇ।
ਹਾਂ ਹਾਂ, ਠੀਕ ਹੈ, ਠੀਕ ਆ।
ਹੈਂ, ਮੈਨੂੰ ਤੇ ਨੀ ਲੱਗਣ ਡਿਆ।
ਗੁਰਜਿੰਦਰ, ਕੀ ਗੱਲ ਆ, ਤੂੰ ਬੜਾ ਮੂੰਹ ਸੁੱਟਿਆ ਵਾ, ਇੱਕ ਤਰੇਲੀਆਂ ਆਉਂਦੀਆਂ ਤੈਨੂੰ।
ਉਹਦਾ ਪਾਣੀ ਗਰਮੀ ਬੜੀ ਅੱਜ ਨਾ, ਮੀਂਹ ਪਿਆ ਬਾਹਰ ਬੱਦਲ ਜਿਹਾ।
ਐਡੀ ਗਰਮੀ ਵੀ ਨੀ ਗੀ ਅੱਜ।
ਲੈ ਦੱਸ, ਅਸੀਂ ਸਾਰੇ ਬੈਠੇ ਆ, ਸਾਨੂੰ ਨਹੀਂ ਆਉਣ ਡਿਆ ਹੈ, ਤੁਸੀਂ ਤੇ ਪਸੀਨੋ ਪਸੀਨੇ।
ਆਹੋ, ਜੇ ਕੋਈ ਗੱਲ ਵਾ।
ਠੀਕ ਆ ਗੁਰਜਿੰਦਰ ਸਿੰਘ, ਤੈਨੂੰ ਮਿਲ ਜੂ ਰੁਪਈਆ 6 ਲੱਖ।
ਕੋਈ ਗੱਲ ਨਹੀਂ ਭਾਈ, ਏਦਾਂ ਤੁਸੀਂ ਕਹਿੰਦੇ ਨਾ
ਹਾਂ
ਭਾਬੀ ਠੀਕ ਹੋ ਨਾ?
ਕਰ ਲਓ, ਕੋਈ ਗੱਲ ਉਦਾਂ ਕਰ ਲਓ।
ਹੁਣ ਦੱਸ ਦੇ ਕੋਈ ਗੱਲ ਹੈਗੀ ਆ ਤੇ।
ਠੀਕ ਹੀ ਠੀਕ ਹੈ ਕਿ ਜੋ ਕਰਤਾ ਵਾ।
ਹਾਏ ਹਾਏ ਪ੍ਰਭ, ਮੈਨੂੰ ਲੱਗਦਾ ਨਾ ਤੂੰ ਫੇਰ ਖੁਸ਼ ਨੀ ਗੀ ਵਿੱਚੋਂ ਅੰਦਰੋਂ।
ਮੁੜ ਕੇ ਆ ਜੀ। ਉਹ ਨਹੀਂ ਨਹੀਂ
ਬਾਊ ਆਪੇ ਤੂੰ ਕਹਿ ਤੇ ਆਪੇ ਤੂੰ ਗੱਲ ਛੇੜੀ ਆ ਵੀ ਮੁੱਲ ਪਾ ਦੋ ਭੂਆ ਜੀ, ਮੁੱਲ ਪਾ ਜਾਓ ਤੇ ਕਿਸੇ ਪਾਸੇ ਗੱਲ ਲਾ ਜਾਓ। ਤੇ ਹੁਣ ਫਿਰ ਮੈਂ ਆਈ ਆ ਤੇ ਮੈਂ ਸ਼ੁਰੂ ਕਰਤੀ, ਕਿਉਂ ਮਨਜਿੰਦਰ?
ਨਹੀਂ ਨਹੀਂ, ਠੀਕ ਆ
ਆ ਬਿਲਕੁਲ ਬਿਲਕੁਲ ਠੀਕ।
ਤੁਸੀਂ ਵੀ ਆ ਗਏ, ਚਲੋ ਸਾਰਿਆਂ ਸਾਹਮਣੇ ਗੱਲ ਹੋ ਗਈ ਆ।
ਮੈਂ ਤੇ।
ਤੈਨੂੰ ਪੈਸਿਆਂ ਨਾਲ ਮਤਲਬ ਆ, ਕਿਉਂ ਗੁਰਜਿੰਦਰ? ਉਹ ਅਗਲਾ ਜਿੱਦਾਂ ਮਰਜ਼ੀ ਕਰੇ, ਉਹ ਤੁਹਾਨੂੰ ਸਵੇਰੇ ਪੈਸੇ ਮਿਲ ਜਾਣਗੇ।
ਚਲੋ ਕੋਈ ਨਹੀਂ,
ਆਹ ਤੇ ਕੋਈ ਨਹੀਂ, ਹੌਲੀ ਹੌਲੀ ਤੁਸੀਂ ਆਪਣਾ ਕੰਮ ਸ਼ੁਰੂ ਕਰਿਓ ਤੇ ਆਪੇ ਦੋਵਾਂ ਚੋਵਾਂ ਛੇਆਂ ਮਹੀਨਿਆਂ 'ਚ ਤੁਹਾਡਾ ਹੀ ਬਣ ਜਾਣਾ ਵਾ। ਤੇ ਚੱਲ ਜਿੰਨਾ ਚਿਰ ਤੱਕ ਨਹੀਂ ਤੁਹਾਡਾ ਤਿਆਰ ਹੁੰਦਾ ਤੇ ਸਨੀ ਹੁਣੀ ਤੁਸੀਂ ਵੀ ਰਹੀ ਜਾਓ ਆਰਾਮ ਨਾਲ, ਸਾਰੇ ਇਕੱਠੇ ਰਹੋ।
ਉਹ ਮੇਰੀ ਗੱਲ ਸੁਣੋ, ਥੋੜਾ ਬਹੁਤਾ ਟਾਈਮ ਤੁਹਾਨੂੰ ਮੈਂ ਤੇ ਪਹਿਲੋਂ ਵੀ ਕਹਿੰਦਾ ਰਿਹਾ ਵੀ ਕੱਟ ਲਓ ਤੇ ਕੋਈ ਗੱਲ ਨੀ ਗੀ। ਸਨੀ, ਤੂੰ ਆਪਣੇ ਪੁੱਤ ਪੈਸਿਆਂ ਦਾ ਕਰ ਲਾ ਤੇ ਤੁਸੀਂ ਆਪਣਾ ਗਾੜੀ ਮਿਸਤਰੀ ਮੁਸਤਰੀ ਕਹਿ ਕੇ ਤੇ ਹਾਂ ਆ ਬਸ ਠੀਕ ਹੈ, ਗੱਲ ਮੁੱਕੀ, ਝਗੜਾ ਪਾ ਪਿਆ।
ਕੋਈ ਨਹੀਂ, ਪੈਸਿਆਂ ਦਾ ਹੋਇਆ ਹੀ ਉਹਦਾ ਮਨਜਿੰਦਰ, ਪੈਸਿਆਂ ਦੀ ਚਿੰਤਾ ਨਾ ਤੂੰ ਕਰ। ਹਾਂ, ਪੈਸਿਆਂ ਦਾ ਹੋਇਆ ਹੀ ਉਹਦਾ।
ਵੀਰ ਕੋਈ ਗੱਲ ਨਹੀਂ, ਜੇ ਤੇਰੇ ਕੋਲ ਜਦੋਂ ਵੀ ਬਣੂਗਾ ਨਾ ਮਕਾਨ, ਉਦੋਂ ਤੱਕ ਤੂੰ ਜਿੱਦਾਂ ਮਰਜ਼ੀ ਰਹੋ, ਕੋਈ ਚੱਕਰ
ਹਾਂ ਹਾਂ, ਨਹੀਂ ਨਹੀਂ
ਆਹੋ,
ਨਹੀਂ।
ਨਹੀਂ, ਕੋਈ ਗੱਲ ਨਹੀਂ।
ਨਹੀਂ ਇੱਥੇ ਰਹਿਣਾ, ਹੋਰ ਕਿੱਥੇ ਰਹਿਣਾ ਵਾ?
ਹਾਂ, ਕੋਈ ਗੱਲ ਨਹੀਂ ਗੀ।
ਵੇਖ ਲੈ ਸਨੀ, ਕੱਲ ਨੂੰ ਤੇ ਧੱਕੇ ਮਾਰ ਕੇ ਬਾਹਰ ਨਾ ਕੱਢ ਦੀਂ ਇਹਨਾਂ ਨੂੰ।
ਤੂੰ ਨਾ ਹੁੰਦਾ ਤੂੰ ਵੀ ਰਹਿ। ਨਹੀਂ ਨਹੀਂ, ਇਹ ਕਿੱਦਾਂ ਹੋ ਜਾਊਗਾ ਭੈਣ ਹੈ?
ਭੈਣ ਤੈਨੂੰ ਮੈਂ ਇਦਾਂ ਦਾ ਲੱਗਦਾ ਵਾ? ਇਹ ਤੂੰ ਕਿੱਦਾਂ ਦੀ ਗੱਲ ਕਰਤੀ ਓ?
ਹਾਂ।
ਨਹੀਂ ਲੱਗਦਾ ਤਾਂ ਨਹੀਂਗਾ, ਟਾਈਮ ਦਾ ਪਤਾ ਨਹੀਂ ਹੁੰਦਾ।
ਭੂਆ ਜੀ, ਇਹਨਾਂ ਨੂੰ ਹੁਣ ਪੁੱਛ ਲਓ ਕਿ ਕੋਈ ਸ਼ੱਕ ਹੈਗਾ ਕਿਸੇ ਗੱਲ ਦਾ ਵੀ ਮੈਂ ਕਿਹਾ ਵੀ ਮੈਂ ਚੱਲ ਜਾਣਾ ਵਾ।
ਆਹ ਵੀ ਨਹੀਂ, ਮੈਂ ਤੇ ਜਾਣਾ ਵਾ। ਹੁਣ ਦੱਸ ਦੋ ਵੀ ਕੋਈ ਗੁੰਝਲ ਤੇ ਨਹੀਂ ਗੱਲ ਵਿੱਚ, ਕੋਈ ਤੁਹਾਨੂੰ ਲੱਗੇ ਕਿ ਭੂਆ ਕੋਈ ਵਧੀਕੀ ਕਰ ਗਈ ਆ ਜਾਂ ਕਿੱਦਾਂ, ਤੇ ਦੱਸ ਦੋ ਹੁਣ।
ਆਹੋ, ਇੱਕ ਮੇਰੀ ਗੱਲ ਹੋਰ ਸੁਣ ਲਓ, ਮੈਨੂੰ ਫੋਨ ਕਰਨਾ ਵਾ ਚੰਗੇ ਕੰਮ ਵਾਸਤੇ, ਠੀਕ ਆ? ਇਹ ਨਹੀਂ ਕਰਨਾ ਵੀ ਅੱਜ ਅਸੀਂ ਘੁਲ ਪਏ ਆ ਤੇ ਅੱਜ ਆਹ ਪ੍ਰਭ ਲੜ ਪਈ ਤੇ ਦੂਜੀ ਨਿੱਕੀ ਦਲਜੀਤ ਲੜ ਪਈ ਆ।
ਤੇ ਮੈਨੂੰ ਵੇਖੋ ਹੁਣ ਵੀ ਰਾਜੀ ਖੁਸ਼ੀ ਦਾ ਫੋਨ ਤੁਹਾਡਾ ਆਵੇ ਗੁਰਜਿੰਦਰ।
ਕੋਈ ਗੱਲ ਨਹੀਂ ਭੂਆ ਜੀ, ਦੱਸ ਦੇ ਹੁਣ ਤੈਨੂੰ ਮਨਜ਼ੂਰ ਹੋਏ।
ਆਹ ਜਾਂਦਿਆਂ ਪਹੁੰਚ ਤੇ ਮੈਂ।
ਮਨਜ਼ੂਰੀ ਹੈ ਕਿ ਜੋ ਆ ਠੀਕ ਹੀ ਆ ਬਸ ਹੁਣ ਠੀਕ ਆ।
ਖੁਸ਼ ਹੋ ਕੇ ਕਹਿ ਨਾ ਵੀ ਠੀਕ ਆ।
ਨਹੀਂ ਨਹੀਂ, ਠੀਕ ਆ, ਖੁਸ਼ ਆ ਮੈਂ।
ਚਲੋ ਬਣਨਾ ਚਾਹੀਦਾ ਵਾ ਬਹੂ, ਇੱਕ ਦੋਵਾਂ ਦਾ ਮਕਾਨ ਬਣ ਜੂਗਾ ਤੇ ਖੁਸ਼ ਰਹੋਗੇ ਆਪਣੇ ਆਪਣੀ ਥਾਈਂ, ਤੁਹਾਡਾ ਪਿਆਰ ਵੀ ਬਣਿਆ
ਆਹੋ।
ਦੱਸਾਂ ਗੱਲ ਕੀ, ਭੂਆ ਦੇ ਕਹਿਣ ਦਾ
ਰਹੂਗਾ।
ਆਹੋ।
ਤੇ
ਮਤਲਬ ਇਹ ਆ ਵੀ ਤੁਸੀਂ ਇੱਥੇ ਠੰਡੇ ਰਹੋਗੇ ਨਾ ਸਾਰੇ ਜਾਣੇ, ਤੇ ਭੂਆ ਨੂੰ ਜਦ ਨੂੰ ਉੱਥੇ ਵੀ ਕੋਈ ਠੰਡ ਪਈ ਰਹੂ ਵੀ ਮੇਰਾ ਪਿਛਲਾ ਨੇ ਚੰਗਾ ਭਲਾ ਵਸਣ ਡਿਆ ਵਾ।
ਹਾਂ, ਉਹ ਤੇ ਹੈ।
ਠੀਕ ਨੀ? ਇਹ ਕਰਕੇ ਮੈਂ ਤੁਹਾਨੂੰ ਕਹਿਣਾ।
ਧੀਆਂ ਧੀਆਂ ਨੂੰ ਬੜਾ ਚਿੰਤਾ ਹੁੰਦੀ ਆ, ਧੀਆਂ ਨੇ ਲੈਣਾ ਦੇਣਾ ਤੇ ਕੁਛ ਨਹੀਂ ਹੁੰਦਾ, ਪਰ ਉਹਨਾਂ ਨੂੰ ਪਿਛਲਿਆਂ ਦੀ ਚਿੰਤਾ ਬੜੀ ਹੁੰਦੀ ਆ।
ਭੂਆ ਜੀ, ਗੱਲ ਇਹ ਆ ਵੀ ਮੇਨ ਮੁੱਢ ਹੁਣ ਤੁਸੀਂ ਜੇ ਘਰ ਦੇ, ਠੀਕ ਨੀ?
ਆਹ ਉਹੀ ਤੇ ਸਾਨੂੰ ਇਹਨਾਂ ਦਾ ਵੱਲ ਧਿਆਨ ਬੜਾ ਰਹਿੰਦਾ ਵਾ ਵੀ ਚੱਲ ਵਸਦੇ ਰਸਦੇ ਰਹਿਣ, ਆਪਣਾ ਖਾਣ ਪੀਣ, ਖੁਸ਼ ਰਹਿਣ ਬਸ, ਤੇ ਮਾਲਕ ਇਹਨਾਂ ਦੇ ਵੱਡੀਆਂ ਉਮਰਾਂ ਕਰੇ ਤੇ
ਉਹੋ ਤੇ ਗੱਲ ਆ। ਆ
ਗੁਰਜਿੰਦਰ, ਜੇ ਕੋਈ ਗੱਲ ਹੈਗੀ ਤੇ ਦੱਸ ਦੇ।
ਇਹਨਾਂ ਵੱਲ।
ਨਹੀਂ ਨਹੀਂ ਭੈਣ, ਕੁਛ ਨਹੀਂ।
ਤੈਨੂੰ ਮੈਂ, ਤੂੰ ਚੁੱਪ ਕਰ, ਹੁਣ ਸਾਰੀ ਗੱਲ ਹੋ ਗਈ ਆ। ਤੂੰ ਫੇਰ ਨੀ ਵਾਂਝੇ ਪਾਉਣੋਂ ਹਟਦੀ ਵਿੱਚੋਂ।
ਚੱਲ ਕੋਈ ਨਹੀਂ, ਉਹ ਹਾਲ ਚਾਲ ਵੀ ਨਾ ਪੁੱਛੇ, ਕੋਈ ਗੱਲ ਨਹੀਂ।
ਭੂਆ, ਤੈਨੂੰ ਨੀ ਕਹਦਾ ਪਤਾ।
ਹਾਂ, ਕੋਈ ਗੱਲ ਨੀ।
ਤੇ ਇਹਨੇ ਜਾਂਦਾ ਜਾਂਦਾ ਕੰਮ ਫੇਰ ਤੇ ਖੇਡ ਦੇਣਾ ਸੀ ਮਾੜੇ
ਆ ਵੇਖ ਲਓ, ਅਜੇ
ਚੱਲ ਕੋਈ ਗੱਲ, ਤੂੰ ਵੀ
ਮਾੜਾ।
ਮੈਂ ਕੁਛ ਬੋਲੀ ਵੀ ਨੀ ਗੀ ਤਾਂ ਵੀ ਮੇਰੇ ਦੁਆਲੇ ਹੋ ਗਏ।
ਘੱਟ ਗਰਮ ਹੋਇਆ ਕਰ।
ਮੈਂ ਤਾਂ ਹੀ ਤਾਂ ਕੁਛ ਬੋਲਦੀ ਨੀ ਗੀ।
ਵੇ ਤੂੰ ਵੀ ਘੱਟ ਹੁਣ ਗਰਮ ਹੋਇਆ ਕਰ, ਤੂੰ ਵੀ ਜਰਾ ਆਪਣਾ ਰੋਬ ਨਾ ਘੱਟ ਝਾੜਿਆ ਕਰ ਉੱਤੇ,
ਉਹ ਭੂਆ,
ਇੰਜ ਕਰ ਭੂਆ,
ਕੋਈ ਗੱਲ ਨਹੀਂ।
ਜੇ ਮਾੜਾ ਮੋਟਾ ਰੋਹ ਸੰਨੀ ਨਾ ਨਾ ਕਰਾਂ, ਇਹਦੇ ਪੈਰ ਨਾ ਲੱਗਣ ਦੇ ਕਿਸੇ ਦੇ।
ਚਾਹ ਬਣਾ ਜਾ ਕੇ ਜਾ। ਉਹ ਭਾਈਆ, ਨਾ ਪਾ ਲੜਾਈ, ਚੱਲ ਬਣਾਓ ਚਾਹ।
ਚੱਲ ਬਥੇਰਾ ਬਥੇਰਾ ਬੋਲ ਲਿਆ ਕਰ ਲਿਆ ਵਾ, ਕੋਈ ਗੱਲ ਨਹੀਂ, ਹੁਣ ਠੀਕ ਆ ਜੀਵਨ ਵੀ।
ਚਲੋ ਬਣਾ ਦਿੰਦੀ।
ਤੇ ਤੁਸੀਂ ਚੱਲ ਜਾਣਾ ਭੂਆ ਜੀ ਫਿਰ?
ਨਹੀਂ, ਮੈਂ ਚੱਲ ਜਾਣਾ ਵਾ ਹੁਣ, ਮੇਰਾ ਤੇ ਫਿਰ ਇੱਕ ਦੋ ਦਿਨ ਬਚੇ ਆ ਤੇ ਮੈਂ ਜਾ ਕੇ ਪੈਕਿੰਗ ਵਗੈਰਾ ਕਰਨੀ ਆ।
ਅੱਛਾ ਅੱਛਾ। ਅੱਛਾ ਅੱਛਾ।
ਤੇ ਚਲੋ ਮਿਲ ਗਿਲ ਲਿਆ ਸਾਰਿਆਂ ਨੂੰ, ਹੁਣ ਮੈਂ ਨਿਸ਼ਚਿੰਤ ਹੋ ਕੇ ਚੱਲੀ ਆ।
ਭੂਆ, ਮੇਰੀ ਇੱਕ ਗੱਲ ਹੋਰ ਸੁਣ ਲਾ, ਫੋਨ ਨਾ ਫੋਨ ਇੱਥੇ ਕੋਈ ਦਸਵੇਂ ਪੰਜਵੇਂ ਛੇ ਦਿਨ ਕਰਦੀ ਰਹੀ।
ਮੈਨੂੰ ਹੁਣ ਕੋਈ ਸ਼ਿਕਾਇਤ ਨਾ ਮਿਲੇ ਇਹਨਾਂ ਦੀ। ਨਹੀਂ, ਉਹ ਤਾਂ ਮੈਂ ਕਰਿਆ ਕਰੂੰ ਤੇ ਤੁਸੀਂ ਗੇੜਾ ਮਾਰਦੇ ਰਿਹਾ ਕਰਿਓ।
ਚਲੋ ਕੋਈ ਗੱਲ ਨਹੀਂ, ਮੈਨੂੰ ਭਾਵੇਂ ਹੁਣ ਕੰਮ ਭੰਨ ਕੇ ਆਉਣਾ ਪਵੇ ਤੇ ਮੈਂ ਕਰੂੰਗਾ ਤੁਹਾਡੇ ਕਹਿਣ ਤੇ।
ਆਹ ਕਦੇ ਪੰਜ ਸੱਤੀ ਦਿਨ ਆ, ਭਾਵੇਂ ਇਕੱਲਾ ਹੀ ਆ ਗਿਆ ਜਾਂ ਕਿੱਦਾਂ ਆਉਂਦਾ ਜਾਂਦਾ ਕਿਤੇ ਦਸੀਂ 15 ਦਿਨੀ।
ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ, ਠੀਕ ਹੈ।
ਨਹੀਂ, ਮੈਂ ਵੀ ਆ ਜਾਇਆ ਕਰੂੰਗੀ, ਕੋਈ ਗੱਲ ਨਹੀਂ।
ਹਾਂ, ਚੱਲ ਤੂੰ ਵੀ ਆ ਜਾਇਆ ਕਰੀ।
ਭੈਣ ਮੇਰੀ ਗੱਲ ਸੁਣ, ਤੂੰ ਆਈ ਆ ਨਾ,
ਜਾਂ ਕਿਤੇ ਵੜਦਾ ਨਿਕਲਦਾ ਇੱਧਰ ਨੂੰ ਲੰਘਿਆ।
ਹਾਂ,
ਪਿੰਨੀਆਂ ਬੜੀਆਂ ਵਧੀਆ ਬਣਾਉਣੀ ਆ ਤੇ ਨਿਆਣਿਆਂ ਵਾਸਤੇ ਨਾ ਪਿੰਨੀਆਂ ਬਣਾ ਕੇ ਖਿਲਾ ਦੇ ਭੂਆ ਨੂੰ।
ਕੋਈ ਨਹੀਂ, ਬਣਾ ਦੂੰਗੀ।
ਹੁਣ ਤੂੰ ਆਈ ਤੇ ਹੈਗੀ ਆ ਬਹਾਨੇ
ਕੋਈ ਗੱਲ ਨੀ,
ਚੱਲ ਕੋਈ ਨਹੀਂ, ਕਾਹਨੂੰ ਖੇਚਲ ਕਰਨੀ ਇੰਨੀ।
ਕੋਈ ਗੱਲ ਨਹੀਂ ਭੂਆ, ਖੇਚਲ ਕਾਹਦੀ ਆ।
ਬਣਾ ਦਿੰਨੀ ਆ, ਬਣਾ ਦਿੰਨੀ ਆ, ਬਣਾ ਦਿੰਨੀ।
ਚਲੋ ਕੋਈ ਲੈ ਜੰਨੀ।
ਚਲੋ
ਚਲੋ
ਚਲੋ ਬਣਾਓ ਚਾਹ ਫਿਰ।
ਮੈਂ
ਠੀਕ ਹੈ ਨਾ ਫਿਰ।
ਹਾਂ,
ਬਣਾਉਣੀ ਚਾਹ ਬਣਾ ਕੇ।
ਚਲੋ ਫਿਰ ਮੈਂ ਵੀ ਪਿੰਨੀਆਂ ਦੀ ਤਿਆਰੀ ਕਰ ਲਾਂ, ਭੂਆ ਨੇ ਚੱਲ ਜਾਣਾ ਹੁਣ।
ਚਲੋ ਭੂਆ ਜੀ, ਆਓ ਬਾਹਰ ਜਾ ਕੇ ਬਹਿੰਦੇ ਆਜੋ।
ਹਾਂ,
ਚਲੋ ਉੱਥੇ ਪੀਂਦੇ।
ਆਜੋ ਭੂਆ ਜੀ, ਬਾਹਰ ਆਜੋ।
ਚਲੋ ਫਿਰ ਬਾਹਰ ਬੈਠ, ਚਲੋ ਬੈਠੇ।
ਆਹ ਫੜ ਲਓ ਆਪਣੀ ਐਨਕਾਂ,
ਠੀਕ, ਚਲੋ ਜੀ ਬਾਹਰ ਬਹਿਨੇ ਆ।
ਆ ਫੋਨ ਫੜ ਲਓ ਆਪਣਾ ਤੇ ਜਾ ਕੇ ਮਜ਼ੇ ਨਾਲ ਰਹੋ ਉੱਥੇ, ਕੋਈ ਤੁਸੀਂ ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ।
ਹਾਂ, ਠੀਕ ਠੀਕ ਠੀਕ।
ਪਿੰਨੀਆਂ ਦੇ ਪਾਣਾ।